ਸਕੂਲ 'ਚ ਇੱਕਦਮ ਤੋਂ ਭੱਜ ਦੌੜ ਮਚ ਗਈ ਸੀ। ਇਹ ਬ੍ਰੇਕ ਖਤਮ ਹੋਣ ਦਾ ਵਕਤ ਸੀ। ਐਵੇਂ ਤਾਂ ਰੋਜ਼ਾਨਾ ਪੂਰੇ ਚਾਲੀ ਮਿੰਟ ਤੱਕ ਦੀ ਬ੍ਰੇਕ ਦਿੱਤੀ ਜਾਂਦੀ ਸੀ, ਪਰ ਅੱਜ ਨਾ ਜਾਣੇ ਕੀ ਹੋਇਆ ਸੀ, ਪੱਚੀ ਮਿੰਟ ਤੇ ਹੀ ਬ੍ਰੇਕ ਖਤਮ ਹੋਣ ਦੀ ਘੰਟੀ ਵਜਾ ਦਿੱਤੀ ਗਈ ਤੇ ਸਾਰੀ ਟੀਚਰਾਂ ਨੂੰ ਆਪਣੀ ਆਪਣੀ ਕਲਾਸਾਂ 'ਚ ਜਾਣ ਦਾ ਕਹਿ ਦਿੱਤਾ ਗਿਆ। ਕੁੜੀਆਂ ਨੂੰ ਆਪਣੀ ਆਪਣੀ ਕਲਾਸਾਂ 'ਚ ਬੈਠੇ ਵੀਹ ਮਿੰਟ ਬੀਤ ਗਏ ਸਨ, ਪਰ ਹੁਣ ਤੱਕ ਉਹਨਾਂ ਦੀ ਕਲਾਸ 'ਚ ਕੋਈ ਟੀਚਰ ਨਹੀਂ ਆਈ ਸੀ। ਐਦਾਂ ਤਾਂ ਉਦੋਂ ਤੱਕ ਉੱਡਦੀ ਉੱਡਦੀ ਖਬਰ ਪਹੁੰਚ ਚੁੱਕੀ ਸੀ ਕਿ ਅੱਜ ਸਕੂਲ 'ਚ ਕੋਈ ਗੈਰ ਮਾਮੂਲੀ ਕਿੱਸਾ ਹੋਇਆ ਹੈ, ਪਰ ਉਹ ਕਿੱਸਾ ਕੀ ਸੀ, ਬੱਚੀਆਂ ਹਾਲੇ ਤੱਕ ਇਸ ਕਿੱਸੇ ਨੂੰ ਨਹੀਂ ਜਾਣ ਸਕੀਆਂ ਸਨ। ਆਪਣੀ ਆਪਣੀ ਸੋਚ ਦੇ ਹਿਸਾਬ ਨਾਲ ਮਨ ਘੜਤ ਕਹਾਣੀਆਂ ਬਣਾਉਣ ਵਿੱਚ ਬੀਜੀ ਸਨ। ਸਪੀਕਰ 'ਚ ਆਉਣ ਵਾਲੀ ਆਵਾਜ਼ ਸਭ ਨੂੰ ਆਪਣੇ ਵੱਲ ਖਿੱਚ ਲਿਆਈ ਸੀ। ਸਭ ਦੇ ਕੰਨ ਖੜੇ ਹੋ ਚੁੱਕੇ ਸਨ। ਸਕੂਲ ਦੀ ਪ੍ਰਿੰਸੀਪਲ ਨੇ ਸਕੂਲ 'ਚ ਮੌਜੂਦ ਸਾਰੀਆਂ ਬੱਚੀਆਂ ਨੂੰ ਸਕੂਲ ਦੇ ਗਰਾਊਂਡ 'ਚ ਜਮ੍ਹਾਂ ਹੋਣ ਨੂੰ ਕਿਹਾ ਸੀ, ਜਿਸ ਦੇ ਬਾਅਦ ਸਾਰੀਆਂ ਕੁੜੀਆਂ ਆਪਣੀਆਂ ਆਪਣੀਆਂ ਕਲਾਸਾਂ ਤੋਂ ਨਿਕਲੀਆਂ ਸਨ ਤੇ ਭੱਜਦੇ ਭੱਜਦੇ ਗਰਾਊਂਡ 'ਚ ਆ ਕੇ ਜਮ੍ਹਾਂ ਹੋ ਗਈਆਂ। ਗਰਾਊਂਡ 'ਚ ਪ੍ਰਿੰਸੀਪਲ ਤੋਂ ਇਲਾਵਾ ਸਕੂਲ ਦੇ ਸਾਰੇ ਸਟਾਫ ਮੈਂਬਰ ਵੀ ਮੌਜੂਦ ਸਨ। ਸਕੂਲ ਦਾ ਮਾਲੀ ਤੱਕ ਵੀ ਆਇਆ ਸੀ, ਉਹ ਵੀ ਉੱਥੇ ਹੀ ਸੀ। ਸਕੂਲ ਦੇ ਗਾਰਡ ਨੂੰ ਵੀ ਬੁਲਾਇਆ ਗਿਆ ਸੀ। ਸਾਰੀਆਂ ਕੁੜੀਆਂ ਨੂੰ ਇੱਕ ਲਾਈਨ ਬਣਾ ਕੇ ਖੜਾ ਕਰ ਦਿੱਤਾ ਗਿਆ ਸੀ। ਉਸ ਦੇ ਬਾਅਦ ਪ੍ਰਿੰਸੀਪਲ ਨੇ ਟੀਚਰਾਂ ਨੂੰ ਕੋਈ ਇਸ਼ਾਰਾ ਕੀਤਾ, ਜਿਸ ਨੂੰ ਦੇਖ ਕੇ ਟੀਚਰਾਂ ਕੁੜੀਆਂ ਵੱਲ ਵਧੀਆਂ ਸਨ। ਕੁੜੀਆਂ ਦੀਆਂ ਚੈਕਿੰਗ ਕਰਨ ਲੱਗੀਆਂ ਸਨ। ਕੁੜੀਆਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਹੈ। ਪਹਿਲੇ ਹੰਗਾਮਾ ਤੇ ਫਿਰ ਇਹ ਚੈਕਿੰਗ। ਗਰਾਊਂਡ 'ਚ ਬੁਲਾ ਕੇ ਬਾਰ-ਬਾਰ ਪੁੱਛਣ ਤੇ ਵੀ ਉਹਨਾਂ ਨੂੰ ਟੀਚਰਾਂ ਵੱਲੋਂ ਕੋਈ ਜਵਾਬ ਨਹੀਂ ਮਿਲ ਰਿਹਾ ਸੀ। ਜਦੋਂ ਸਾਰੀਆਂ ਕੁੜੀਆਂ ਦੀ ਚੈਕਿੰਗ ਕਰ ਲਈ ਗਈ ਤਾਂ ਉਸ ਦੇ ਬਾਅਦ ਪ੍ਰਿੰਸੀਪਲ ਨੇ ਚੌਂਕੀਦਾਰ ਨੂੰ ਸਕੂਲ ਦੇ ਅੰਦਰ ਦੇ ਹਿੱਸੇ ਵੱਲ ਭੇਜਿਆ ਸੀ, ਤਾਂ ਕਿ ਉਹ ਸਕੂਲ ਦੇ ਅੰਦਰਲੇ ਹਿੱਸੇ ਵੱਲ ਜਾ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਆਵੇ ਕਿ ਕਿਤੇ ਕੋਈ ਬੱਚੀ ਅੰਦਰ ਤਾਂ ਨਹੀਂ। ਦਸ ਮਿੰਟ ਬਾਅਦ ਉਹ ਵਾਪਸ ਆ ਗਿਆ ਸੀ ਤੇ ਪ੍ਰਿੰਸੀਪਲ ਨੂੰ ਅੰਦਰ ਕਿਸੇ ਦੇ ਨਾ ਹੋਣ ਦਾ ਦੱਸਿਆ ਸੀ, ਜਿਸ ਤੇ ਪ੍ਰਿੰਸੀਪਲ ਦੇ ਚਿਹਰੇ ਤੇ ਪਰੇਸ਼ਾਨੀ ਦਾ ਆਲਮ ਦਿਖਾਈ ਦੇ ਰਿਹਾ ਸੀ। ਪ੍ਰਿੰਸੀਪਲ ਨੇ ਇੱਕ ਗਹਿਰੀ ਨਜ਼ਰ ਸਾਰੀਆਂ ਕੁੜੀਆਂ ਤੇ ਪਾਈ ਸੀ। ਉਸ ਦੇ ਬਾਅਦ ਉਹਨਾਂ ਨੂੰ ਆਪਣੀਆਂ ਆਪਣੀਆਂ ਕਲਾਸਾਂ 'ਚ ਭੇਜੇ ਜਾਣ ਦੀ ਇਜਾਜ਼ਤ ਦੇ ਦਿੱਤੀ। ਕੁੜੀਆਂ ਲਾਈਨਾਂ 'ਚ ਸਕੂਲ ਦੇ ਅੰਦਰੂਨੀ ਹਿੱਸੇ ਵੱਲ ਵਧਣ ਲੱਗੀਆਂ ਸਨ, ਜਦੋਂ ਕਿ ਉਹਨਾਂ ਦੇ ਕੁਝ ਫਾਸਲੇ ਤੇ ਖੜੀ ਪ੍ਰਿੰਸੀਪਲ ਗਹਿਰੀ ਨਜ਼ਰ ਨਾਲ ਉਹਨਾਂ ਨੂੰ ਜਾਂਦਾ ਹੋਇਆ ਦੇਖਣ ਲੱਗੀ। ਸਾਰੇ ਬੱਚਿਆਂ ਨੂੰ ਕਲਾਸਰੂਮ 'ਚ ਭੇਜਣ ਤੋਂ ਬਾਅਦ ਪ੍ਰਿੰਸੀਪਲ ਨੇ ਇੱਕ ਵਾਰ ਫਿਰ ਤੋਂ ਸਾਰੇ ਸਟਾਫ ਨੂੰ ਸਟਾਫ ਰੂਮ 'ਚ ਬੁਲਾ ਲਿਆ। ਇੱਕ ਘੰਟੇ ਤੋਂ ਸਾਰੀ ਮੀਟਿੰਗ ਫਿਰ ਤੋਂ ਸ਼ੁਰੂ ਕਰ ਦਿੱਤੀ ਗਈ ਸੀ। ਸਕੂਲ ਦੀ ਪ੍ਰਿੰਸੀਪਲ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਉਹ ਕੀ ਕਰੇ ਤੇ ਕੀ ਨਾ ਕਰੇ। ਪ੍ਰਿੰਸੀਪਲ ਨੂੰ ਕੁਝ ਵੀ ਕਰਕੇ ਹਕੀਕਤ ਦਾ ਪਤਾ ਲਗਾਉਣਾ ਸੀ, ਨਹੀਂ ਤਾਂ ਗੱਲ ਉਹਨਾਂ ਦੀ ਨੌਕਰੀ ਤੇ ਵੀ ਆ ਸਕਦੀ ਸੀ। ਫਿਰ ਉਹਨਾਂ ਦੀ ਨੌਕਰੀ ਹੀ ਨਹੀਂ, ਬਲਕਿ ਅੱਜ ਜੋ ਹਾਦਸਾ ਹੋਇਆ ਸੀ ਜੇ ਗਲਤੀ ਤੋਂ ਵੀ ਬਾਹਰ ਕਿਸੇ ਨੂੰ ਪਤਾ ਲੱਗ ਜਾਂਦਾ ਤਾਂ ਸਕੂਲ ਦੀ ਸਾਰੀ ਰੈਪੂਟੇਸ਼ਨ ਖਰਾਬ ਹੋ ਜਾਣੀ ਸੀ। ਇਹੀ ਗੱਲ ਪ੍ਰਿੰਸੀਪਲ ਨੂੰ ਸਮਝ ਨਹੀਂ ਆ ਰਹੀ ਸੀ। ਉਹ ਹਕੀਕਤ ਤੱਕ ਪਹੁੰਚੇ ਤਾਂ ਕਿਵੇਂ ਪਹੁੰਚੇ? ਗੱਲ ਕੋਈ ਇੰਨੀ ਛੋਟੀ ਨਹੀਂ ਸੀ ਕਿ ਜਿਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਜਾਂ ਭੁਲਾ ਦਿੱਤਾ ਜਾਂਦਾ। ਕੋਈ ਵੀ ਸਕੂਲ ਇਸ ਗੱਲ ਨੂੰ ਕਿਵੇਂ ਬਰਦਾਸ਼ਤ ਕਰ ਸਕਦਾ ਹੈ ਕਿ ਉਹਨਾਂ ਦੇ ਸਕੂਲ ਅੰਦਰ ਕੋਈ ਗਲਤ ਕੰਮ ਹੋ ਰਿਹਾ ਹੋਵੇ, ਤੇ ਉਹ ਵੀ ਅਜਿਹਾ ਜਿਸ ਕੰਮ ਤੇ ਯਕੀਨ ਕਰਨਾ ਵੀ ਮੁਸ਼ਕਿਲ ਹੋਵੇ। ਪ੍ਰਿੰਸੀਪਲ ਇੱਕ ਵਾਰ ਫਿਰ ਤੋਂ ਇੱਕ ਘੰਟਾ ਪਹਿਲਾਂ ਹੋਣ ਵਾਲੇ ਹਾਦਸੇ ਤੇ ਨਜ਼ਰ ਕਰਦੇ ਹੋਏ ਗਿਆਰਾਂ ਵੱਜ ਗਏ ਸੀ। ਪੰਦਰਾਂ ਮਿੰਟ ਦਾ ਟਾਈਮ ਸੀ। ਸਕੂਲ ਬ੍ਰੇਕ ਹੋਏ ਵੀ ਸਿਰਫ ਦਸ ਮਿੰਟ ਹੀ ਬੀਤੇ ਸਨ ਜਦੋਂ ਪ੍ਰਿੰਸੀਪਲ ਨੇ ਆਪਣੇ ਲਈ ਲੰਚ ਮੰਗਵਾਇਆ ਤੇ ਫਿਰ ਆਪਣੇ ਕਮਰੇ ਤੋਂ ਨਿਕਲ ਕੇ ਸਟਾਫ ਰੂਮ ਵੱਲ ਆ ਗਈ ਤਾਂ ਕਿ ਸਟਾਫ ਰੂਮ ਵਿੱਚ ਟੀਚਰਾਂ ਨੂੰ ਦੱਸ ਸਕੇ ਕਿ ਸਾਰੀਆਂ ਕੁੜੀਆਂ ਦੀ ਡਾਇਰੀ 'ਚ ਅੱਜ ਦੀ ਡੇਟ ਜ਼ਰੂਰ ਅਟੈਚ ਕਰ ਦਿੱਤੀ ਜਾਵੇ, ਕਿਉਂਕਿ ਪੇਪਰ ਸ਼ੁਰੂ ਹੋਣ 'ਚ ਸਿਰਫ ਪੰਜ ਦਿਨ ਬਾਕੀ ਰਹਿ ਗਏ ਸਨ। ਇਹ ਸਭ ਕਹਿਣ ਹੀ ਪ੍ਰਿੰਸੀਪਲ ਸਟਾਫ ਰੂਮ 'ਚ ਆਈ ਸੀ, ਪਰ ਜਿਵੇਂ ਹੀ ਸਟਾਫ ਰੂਮ ਦੇ ਦਰਵਾਜ਼ੇ ਤੇ ਪਹੁੰਚੀ ਤੇ ਉਸ ਵਕਤ ਉਸਦੇ ਕੰਨਾਂ 'ਚ ਕਿਸੇ ਨਵੇਂ ਜੰਮੇ ਬੱਚੇ ਦੀ ਰੋਣ ਦੀ ਆਵਾਜ਼ ਸੁਣਾਈ ਦਿੱਤੀ ਸੀ। ਪ੍ਰਿੰਸੀਪਲ ਨੇ ਹੈਰਾਨੀ ਨਾਲ ਮੁੜ ਕੇ ਆਪਣੇ ਆਸੇ-ਪਾਸੇ ਦੇਖਿਆ। ਸਕੂਲ 'ਚ ਬੱਚੇ ਦੀ ਰੋਣ ਦੀ ਆਵਾਜ਼ ਹੈਰਾਨ ਕਰ ਦੇਣ ਵਾਲੀ ਗੱਲ ਸੀ। ਅਜਿਹੀ ਆਵਾਜ਼ ਤਾਂ ਸਿਰਫ ਹਸਪਤਾਲ ਤੇ ਕਲੀਨਿਕ ਵਗੈਰਾ 'ਚ ਸੁਣੀ ਜਾਂਦੀ ਹੈ, ਫਿਰ ਅਜਿਹੀ ਆਵਾਜ਼ ਸਕੂਲ 'ਚ ਕਿਉਂ ਆ ਰਹੀ ਸੀ? ਇੱਕ ਪਲ ਤਾਂ ਪ੍ਰਿੰਸੀਪਲ ਨੇ ਸੋਚਿਆ ਕਿ ਸ਼ਾਇਦ ਕਿਸੇ ਬੱਚੇ ਦੀ ਮਾਂ ਸਕੂਲ ਆਈ ਹੋਵੇਗੀ ਤੇ ਉਸ ਦੇ ਨਾਲ ਕੋਈ ਬੱਚਾ ਹੋਵੇ, ਪਰ ਫਿਰ ਸੋਚਣ ਵਾਲੀ ਗੱਲ ਇਹ ਸੀ ਕਿ ਜੇ ਕੋਈ ਔਰਤ ਆਈ ਵੀ ਸੀ ਤਾਂ ਉਹ ਇਸ ਤਰ੍ਹਾਂ ਦੇ ਛੋਟੇ ਬੱਚੇ ਨੂੰ ਨਾਲ ਲੈ ਕੇ ਕਿਉਂ ਆਈ ਸੀ? ਕਿਉਂਕਿ ਜੋ ਆਵਾਜ਼ ਆਈ ਸੀ ਉਹ ਆਵਾਜ਼ ਅਜਿਹੀ ਸੀ ਜਿਵੇਂ ਕੋਈ ਬੱਚਾ ਹੁਣੇ-ਹੁਣੇ ਇਸ ਦੁਨੀਆ 'ਚ ਆਇਆ ਹੋਵੇ। ਉਹ ਕਿਸੇ ਨਵੇਂ ਜੰਮੇ ਬੱਚੇ ਦੇ ਰੋਣ ਦੀ ਆਵਾਜ਼ ਸੀ। ਪ੍ਰਿੰਸੀਪਲ ਨੂੰ ਦਰਵਾਜ਼ੇ ਤੇ ਖੜਾ ਦੇਖ ਕੇ ਟੀਚਰਾਂ ਵੀ ਉੱਠ ਕੇ ਉਹਨਾਂ ਦੇ ਕੋਲ ਆ ਕੇ ਖੜੀ ਹੋ ਗਈਆਂ ਤੇ ਉਹਨਾਂ ਨੇ ਵੀ ਉਸ ਆਵਾਜ਼ ਨੂੰ ਸੁਣਿਆ ਸੀ। ਬੱਚੇ ਦੇ ਰੋਣ ਦੀ ਆਵਾਜ਼ ਬਸ ਥੋੜੀ ਹੀ ਦੇਰ ਆਈ ਸੀ, ਉਸ ਦੇ ਤੁਰੰਤ ਬਾਅਦ ਬੰਦ ਹੋ ਗਈ ਸੀ। ਪ੍ਰਿੰਸੀਪਲ ਹੈਰਾਨੀ ਨਾਲ ਟੀਚਰਾਂ ਵੱਲ ਦੇਖਦੀ ਹੋਈ ਆਵਾਜ਼ ਦੀ ਤਹਿਕੀਕਾਤ 'ਚ ਚੱਲ ਪਈ। ਟੀਚਰ ਵੀ ਸ਼ੱਕ ਦੇ ਮਾਰੇ ਉਸ ਦੇ ਪਿੱਛੇ-ਪਿੱਛੇ ਚੱਲ ਪਏ। ਉਹਨਾਂ ਨੂੰ ਇਹ ਸਮਝਣ 'ਚ ਦੇਰ ਨਹੀਂ ਲੱਗੀ ਸੀ ਕਿ ਬਿਨਾਂ ਸ਼ੱਕ ਦੇ ਇਹ ਆਵਾਜ਼ ਟੀਚਰਾਂ ਦੇ ਵਾਸ਼ਰੂਮ ਤੋਂ ਆ ਰਹੀ ਸੀ। ਇਹ ਗੱਲ ਉਹਨਾਂ ਸਭ ਲਈ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਸੀ। ਉਹਨਾਂ 'ਚੋਂ ਤਾਂ ਕੋਈ ਵੀ ਟੀਚਰ ਪ੍ਰੈਗਨੈਂਟ ਨਹੀਂ ਸੀ। ਹੁਣ ਸਭ ਦੇ ਮਨ ਵਿੱਚ ਇਹੀ ਸਵਾਲ ਸੀ ਕਿ ਆਖਰ ਆਵਾਜ਼ ਵਾਸ਼ਰੂਮ ਤੋਂ ਕਿਉਂ ਆ ਰਹੀ ਸੀ। ਸਾਰੀਆਂ ਚਲਦੀਆਂ ਹੋਈਆਂ ਵਾਸ਼ਰੂਮ ਦੇ ਦਰਵਾਜ਼ੇ ਤੱਕ ਪਹੁੰਚ ਚੁੱਕੀਆਂ ਸਨ। ਵਾਸ਼ਰੂਮ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ, ਜਿਸ ਵਜ੍ਹਾ ਨਾਲ ਉਹ ਬਾਥਰੂਮ ਦੇ ਅੰਦਰ ਦੇ ਮੰਜ਼ਰ ਨੂੰ ਬਗੈਰ ਕਿਸੇ ਸ਼ੱਕ ਦੇ ਦੇਖ ਸਕਦੀਆਂ ਸਨ। ਜਿਵੇਂ ਹੀ ਉਹਨਾਂ ਨੇ ਸਾਹਮਣੇ ਦੇਖਿਆ, ਇੱਕਦਮ ਤੋਂ ਸਭ ਹੈਰਾਨੀ ਭਰੇ ਗਹਿਰੇ ਸਮੁੰਦਰ 'ਚ ਉਤਰ ਗਈਆਂ ਸੀ। ਸਾਹਮਣੇ ਦਾ ਮੰਜ਼ਰ ਦੇਖ ਕੇ ਉਹਨਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਸੀ। ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਸਾਹਮਣੇ ਇੱਕ ਤੇਰਾਂ ਸਾਲ ਦੀ ਬੱਚੀ, ਜੋ ਕਿ ਸੱਤਵੀਂ ਕਲਾਸ 'ਚ ਪੜ੍ਹਨ ਵਾਲੀ ਬੱਚੀ ਸੀ, ਆਪਣੇ ਹੱਥਾਂ 'ਚ ਇੱਕ ਹੁਣੇ ਜੰਮੇ ਨਵਜਾਤ ਬੱਚੇ ਨੂੰ ਉਠਾਏ ਹੋਏ ਉਸ ਨੂੰ ਉਲਟ-ਪੁਲਟ ਕਰਕੇ ਦੇਖਣ 'ਚ ਬਿਜ਼ੀ ਸੀ ਤੇ ਦੂਜਾ ਹੱਥ ਉਸਨੇ ਜ਼ੋਰ ਨਾਲ ਉਸ ਬੱਚੇ ਦੇ ਮੂੰਹ ਤੇ ਰੱਖਿਆ ਹੋਇਆ ਸੀ ਤਾਂ ਕਿ ਉਸ ਦੇ ਰੋਣ ਦੀ ਆਵਾਜ਼ ਬਾਹਰ ਨਾ ਆਵੇ। ਹੁਣ ਨਾ ਜਾਣੇ ਉਸਨੇ ਇਹ ਜਾਣਬੁੱਝ ਕੇ ਕੀਤਾ ਸੀ ਜਾਂ ਫਿਰ ਅਣਜਾਣੇ 'ਚ, ਇਹ ਗੱਲ ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ। ਪ੍ਰਿੰਸੀਪਲ ਨੇ ਜਲਦੀ ਨਾਲ ਪਹਿਲਾਂ ਆਇਆ ਨੂੰ ਬੁਲਾਇਆ, ਜੋ ਇੱਕ ਤੌਲੀਆ ਲੈ ਕੇ ਆਈ ਤੇ ਫਿਰ ਪ੍ਰਿੰਸੀਪਲ ਦੇ ਕਹਿਣ ਤੇ ਉਸਨੇ ਉਸ ਤੇਰਾਂ ਸਾਲ ਦੀ ਬੱਚੀ ਦੇ ਹੱਥ ਤੋਂ ਉਹ ਬੱਚਾ ਲੈ ਲਿਆ। ਉਹ ਬੱਚਾ ਬਿਲਕੁਲ ਨੰਗੀ ਹਾਲਤ 'ਚ ਸੀ। ਉਸ ਬੱਚੇ ਦੀ ਹਾਲੇ ਤੱਕ ਸਫਾਈ ਵੀ ਨਹੀਂ ਕੀਤੀ ਗਈ ਸੀ। ਉਸ ਦੀ ਪੈਦਾਇਸ਼ ਹੋਏ ਮੁਸ਼ਕਿਲ ਨਾਲ ਕੁਝ ਹੀ ਮਿੰਟ ਬੀਤੇ ਸਨ। ਇਹ ਦੇਖ ਕੇ ਉਹ ਸਭ ਦੇ ਸਭ ਬਹੁਤ ਹੈਰਾਨ ਪਰੇਸ਼ਾਨ ਸਨ, ਕਿਉਂਕਿ ਉਸ ਵਾਸ਼ਰੂਮ 'ਚ ਇਸ ਤੇਰਾਂ ਸਾਲ ਦੀ ਬੱਚੀ ਦੇ ਇਲਾਵਾ ਹੋਰ ਕੋਈ ਵੀ ਨਹੀਂ ਸੀ। ਟੀਚਰ ਜਲਦੀ ਤੋਂ ਬੱਚੀ ਵੱਲ ਵਧੀ ਤਾਂ ਕਿ ਉਸ ਤੋਂ ਕੁਝ ਪੁੱਛਤਾਛ ਕਰ ਸਕੇ, ਪਰ ਇਸ ਤੋਂ ਪਹਿਲਾਂ ਹੀ ਉਸ ਬੱਚੀ ਨੇ ਜ਼ੋਰ-ਜ਼ੋਰ ਨਾਲ ਰੋਣਾ ਸ਼ੁਰੂ ਕਰ ਦਿੱਤਾ। ਉਹ ਬੱਚੀ ਪੂਰੀ ਤਰ੍ਹਾਂ ਖੂਨ ਨਾਲ ਲੱਥਪੱਥ ਸੀ। ਸ਼ਾਇਦ ਉਹ ਉਸ ਨਵੇਂ ਜੰਮੇ ਬੱਚੇ ਨੂੰ ਉਠਾਉਣ ਦੀ ਵਜ੍ਹਾ ਨਾਲ ਉਸ ਦੀ ਸਾਰੀ ਵਰਦੀ ਖਰਾਬ ਹੋ ਗਈ ਸੀ। ਪ੍ਰਿੰਸੀਪਲ ਨੇ ਟੀਚਰ ਨੂੰ ਰੁਕਣ ਨੂੰ ਕਿਹਾ ਤੇ ਖੁਦ ਬੱਚੀ ਵੱਲ ਵਧ ਗਈ ਤੇ ਉਸ ਨੂੰ ਪਿਆਰ ਨਾਲ ਪੁਚਕਾਰਦੇ ਹੋਏ ਬੋਲੀ, ਆਇਆ ਆਂਟੀ ਤੋਂ ਹੱਥ ਮੂੰਹ ਧੁਆ ਕੇ ਸਟਾਫ ਰੂਮ 'ਚ ਆ ਜਾਣਾ, ਮੈਂ ਤੇਰੇ ਲਈ ਬਹੁਤ ਸਾਰੇ ਗਿਫਟ ਰੱਖੇ ਹੋਏ ਨੇ। ਗਿਫਟ ਦਾ ਨਾਂ ਸੁਣਦੇ ਹੀ ਉਹ ਬੱਚੀ ਚੁੱਪ ਹੋ ਗਈ ਸੀ ਤੇ ਆਇਆ ਨੇ ਆ ਕੇ ਉਸਦੇ ਹੱਥ ਮੂੰਹ ਧੁਆਏ ਤੇ ਉਹ ਸਾਰੀ ਗੰਦਗੀ ਸਾਫ਼ ਕਰ ਦਿੱਤੀ ਤੇ ਫਿਰ ਉਸ ਨੂੰ ਲੈ ਕੇ ਸਟਾਫ ਰੂਮ 'ਚ ਆ ਗਈ, ਜਿੱਥੇ ਪ੍ਰਿੰਸੀਪਲ ਤੇ ਬਾਕੀ ਸਾਰੀ ਟੀਚਰ ਉਸਦੇ ਆਉਣ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ ਸਨ। ਉਸਦੇ ਆਉਂਦੇ ਹੀ ਪ੍ਰਿੰਸੀਪਲ ਨੇ ਉਸ ਨੂੰ ਗਿਫਟ ਫੜਾਇਆ ਤੇ ਫਿਰ ਉਸ ਬੱਚੇ ਦੇ ਵੱਲ ਇਸ਼ਾਰਾ ਕਰਦੇ ਹੋਏ ਪੁੱਛਿਆ ਕਿ ਇਹ ਬੱਚਾ ਕੌਣ ਹੈ, ਤੇਰਾ ਇਸ ਨਾਲ ਕੀ ਸੰਬੰਧ ਹੈ? ਜਿਸ ਤੇ ਉਹ ਬੱਚੀ ਕਹਿਣ ਲੱਗੀ, ਇਹ ਤਾਂ ਇੱਥੇ ਹੀ ਵਾਸ਼ਰੂਮ ਦੀ ਵਾਸ਼ ਬੇਸਨ 'ਚ ਪਿਆ ਹੋਇਆ ਮਿਲਿਆ ਸੀ। ਉਹ ਘਬਰਾ ਗਈ ਸੀ। ਉਹ ਬੱਚਾ ਉੱਥੇ ਹੀ ਪਿਆ ਸੀ। ਜਦੋਂ ਉਸਨੇ ਉਠਾਇਆ ਤਾਂ ਉਹ ਬੱਚਾ ਰੋਣ ਲੱਗ ਪਿਆ। ਪ੍ਰਿੰਸੀਪਲ ਨੇ ਕਿਹਾ ਕਿ ਤੂੰ ਟੀਚਰਾਂ ਦੇ ਬਾਥਰੂਮ ਵਿੱਚ ਕਿਉਂ ਗਈ ਸੀ? ਤੂੰ ਜਾਣਦੀ ਹੈ ਨਾ ਇਹ ਟੀਚਰਾਂ ਦਾ ਬਾਥਰੂਮ ਹੈ ਤੇ ਸਟੂਡੈਂਟ ਲਈ ਅਲੱਗ ਵਾਸ਼ਰੂਮ ਹੈ, ਤਾਂ ਫਿਰ ਤੈਨੂੰ ਇੱਥੇ ਕਿਸਨੇ ਭੇਜਿਆ ਸੀ? ਇਸ ਤੋਂ ਪਹਿਲਾਂ ਕਿ ਉਹ ਬੱਚੀ ਕੋਈ ਜਵਾਬ ਦਿੰਦੀ, ਸਟਾਫ ਦੀ ਇੱਕ ਟੀਚਰ ਬੋਲ ਪਈ। ਉਸਨੇ ਕਿਹਾ ਕਿ ਮੈਡਮ, ਇਸ ਬੱਚੀ ਦਾ ਸਵੇਰ ਤੋਂ ਪੇਟ ਖਰਾਬ ਸੀ। ਇਹ ਸਵੇਰ ਤੋਂ ਕਈ ਵਾਰ ਵਾਸ਼ਰੂਮ ਜਾ ਚੁੱਕੀ ਸੀ, ਪਰ ਲੰਚ ਬ੍ਰੇਕ ਦੇ ਸਮੇਂ ਜਦੋਂ ਵਾਸ਼ਰੂਮ ਗਈ ਤਾਂ ਉੱਥੇ ਵਾਸ਼ਰੂਮ 'ਚ ਪਹਿਲਾਂ ਤੋਂ ਹੀ ਕੋਈ ਮੌਜੂਦ ਸੀ। ਇਸ ਵਜ੍ਹਾ ਨਾਲ ਇਹ ਮੇਰੇ ਕੋਲ ਆ ਗਈ। ਐਮਰਜੈਂਸੀ ਸੀ ਤਾਂ ਮੈਂ ਇਸ ਨੂੰ ਸਟਾਫ ਰੂਮ ਦੀ ਬਾਥਰੂਮ 'ਚ ਜਾਣ ਦੀ ਤੇ ਇਸਤੇਮਾਲ ਕਰਨ ਦੀ ਇਜਾਜ਼ਤ ਦੇ ਦਿੱਤੀ ਸੀ। ਟੀਚਰ ਦੀ ਗੱਲ ਸੁਣਨ ਤੋਂ ਬਾਅਦ ਪ੍ਰਿੰਸੀਪਲ ਉਸ ਬੱਚੀ ਵੱਲ ਮੁੜੀ ਤੇ ਉਸ ਨੂੰ ਪੁੱਛਿਆ, ਬੇਟਾ, ਜਦੋਂ ਤੂੰ ਵਾਸ਼ਰੂਮ ਗਈ ਤਾਂ ਉਸ ਵਕਤ ਵਾਸ਼ਰੂਮ 'ਚ ਕੋਈ ਹੋਰ ਵੀ ਸੀ? ਤੂੰ ਕਿਸੇ ਨੂੰ ਦੇਖਿਆ ਹੋਵੇ? ਤਾਂ ਉਸ ਤੇ ਬੱਚੀ ਨੇ ਨਾ ਵਿੱਚ ਸਿਰ ਹਿਲਾ ਦਿੱਤਾ। ਉਸ ਦਾ ਕਹਿਣਾ ਸੀ ਕਿ ਜਦੋਂ ਉਹ ਪਿਸ਼ਾਬ ਕਰਨ ਤੋਂ ਫਰੀ ਹੋਈ ਸੀ ਤਾਂ ਵਾਸ਼ਬੇਸਨ 'ਚ ਹੱਥ ਧੋਣ ਲੱਗੀ ਤਾਂ ਉਸ ਨੂੰ ਵਾਸ਼ਬੇਸਨ 'ਚ ਇਹ ਬੱਚਾ ਮਿਲਿਆ ਸੀ। ਪ੍ਰਿੰਸੀਪਲ ਦਸ ਮਿੰਟ ਤੱਕ ਉਸ ਬੱਚੀ ਨਾਲ ਗੱਲਬਾਤ ਤੇ ਸਵਾਲ ਜਵਾਬ ਕਰਦੀ ਰਹੀ।
ਪਰ ਉਸ ਬੱਚੀ ਨੇ ਜ਼ਿਆਦਾ ਕੁਝ ਵੀ ਨਹੀਂ ਦੱਸਿਆ, ਬਲਕਿ ਇਸ ਤਰ੍ਹਾਂ ਸਵਾਲ ਤੇ ਸਵਾਲ ਪੁੱਛੇ ਜਾਣ ਤੇ ਉਹ ਬਹੁਤ ਡਰ ਗਈ ਸੀ। ਫਿਰ ਪ੍ਰਿੰਸੀਪਲ ਉਸ ਨੂੰ ਪਿਆਰ ਨਾਲ ਥਪਕੀ ਦਿੱਤੀ ਤੇ ਉਸ ਨੂੰ ਕਿਹਾ ਕਿ ਉਹ ਕਲਾਸ 'ਚ ਜਾਂ ਘਰ 'ਚ ਕਿਸੇ ਨੂੰ ਵੀ ਇਸ ਬੱਚੇ ਬਾਰੇ ਵਿੱਚ ਨਹੀਂ ਦੱਸੇਗੀ। ਜੇ ਉਸਨੇ ਅਜਿਹਾ ਕੀਤਾ ਤਾਂ ਉਸ ਨੂੰ ਪੁਨਿਸ਼ ਕੀਤਾ ਜਾ ਸਕਦਾ ਹੈ, ਪਰ ਉਹ ਅਜਿਹਾ ਨਹੀਂ ਕਰੇਗੀ ਤਾਂ ਉਸ ਨੂੰ ਬਹੁਤ ਸਾਰੇ ਗਿਫਟ ਵੀ ਦਿੱਤੇ ਜਾਣਗੇ। ਪ੍ਰਿੰਸੀਪਲ ਜਾਣਦੀ ਸੀ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੁੰਦਾ ਹੈ। ਬੱਚੀ ਨੂੰ ਇੱਧਰ-ਉੱਧਰ ਦੀਆਂ ਗੱਲਾਂ 'ਚ ਲਗਾ ਕੇ ਉਸ ਬੱਚੀ ਦੇ ਦਿਮਾਗ ਤੋਂ ਇਹ ਗੱਲ ਕੱਢ ਦਿੱਤੀ। ਨਾਲ ਹੀ ਨਾਲ ਲੰਚ ਟਾਈਮ ਬੰਦ ਕਰਕੇ ਸਾਰੀਆਂ ਬੱਚਿਆਂ ਨੂੰ ਗਰਾਊਂਡ 'ਚ ਬੁਲਾਇਆ ਸੀ ਤਾਂ ਕਿ ਸਭ ਦੀ ਚੈਕਿੰਗ ਵਗੈਰਾ ਕੀਤੀ ਜਾ ਸਕੇ, ਪਰ ਕਿਤੋਂ ਵੀ ਕੋਈ ਸੁਰਾਗ ਨਹੀਂ ਮਿਲਿਆ ਸੀ। ਉਸ ਬੱਚੇ ਨੂੰ ਸਾਫ਼ ਸੁਥਰਾ ਕਰਨ ਤੋਂ ਬਾਅਦ ਉਸ ਲਈ ਦੁੱਧ ਤੇ ਕੱਪੜਿਆਂ ਦਾ ਇੰਤਜ਼ਾਮ ਵੀ ਕਰ ਲਿਆ ਗਿਆ ਸੀ। ਉਸ ਟਾਈਮ ਬੱਚਾ ਰੋਂਦੇ ਹੋਏ ਸਟਾਫ ਰੂਮ ਮੇਜ਼ ਤੇ ਪਿਆ ਸੀ, ਜਦੋਂ ਕਿ ਸਾਰੀ ਟੀਚਰ ਤੇ ਬਾਕੀ ਸਭ ਪਰੇਸ਼ਾਨੀ ਨਾਲ ਪ੍ਰਿੰਸੀਪਲ ਵੱਲ ਦੇਖ ਰਹੇ ਸੀ, ਜੋ ਇੱਧਰ-ਉੱਧਰ ਟਹਿਲ ਰਹੀ ਸੀ ਤੇ ਬਾਰ-ਬਾਰ ਉਸ ਬੱਚੇ ਵੱਲ ਵੀ ਦੇਖ ਰਹੀ ਸੀ। ਪ੍ਰਿੰਸੀਪਲ ਨੇ ਆਪਣੇ ਕਮਰੇ 'ਚੋਂ ਆਪਣਾ ਲੈਪਟਾਪ ਮੰਗਵਾ ਲਿਆ। ਸਕੂਲ 'ਚ ਸਿਰਫ ਚਾਰ ਹੀ ਕੈਮਰੇ ਸਨ, ਇੱਕ ਸਕੂਲ ਦੇ ਅਸੈਂਬਲੀ ਹਾਲ 'ਚ, ਇੱਕ ਨਾਲ ਦੇ ਸਟਾਫ ਰੂਮ 'ਚ ਤੇ ਇੱਕ ਪ੍ਰਿੰਸੀਪਲ ਦੇ ਆਫਿਸ ਦੇ ਅੰਦਰ ਤੇ ਇੱਕ ਦਰਵਾਜ਼ੇ ਦੇ ਬਾਹਰ ਵੀ ਕਵਰ ਕਰਦਾ ਸੀ। ਪ੍ਰਿੰਸੀਪਲ ਨੇ ਕੈਮਰਾ ਆਪਣੇ ਲੈਪਟਾਪ ਨਾਲ ਕਨੈਕਟ ਕੀਤਾ ਹੋਇਆ ਸੀ। ਥੋੜੀ ਦੇਰ 'ਚ ਸਕੂਲ ਦਾ ਚਪੜਾਸੀ ਲੈਪਟਾਪ ਲੈ ਆਇਆ। ਪ੍ਰਿੰਸੀਪਲ ਨੇ ਸਿਵਾਏ ਇੱਕ ਟੀਚਰ ਦੇ, ਜਿਸ ਨੂੰ ਕੰਪਿਊਟਰ ਦੀ ਕਾਫੀ ਜਾਣਕਾਰੀ ਸੀ, ਉਸ ਨੂੰ ਆਪਣੇ ਕੋਲ ਰੱਖ ਕੇ ਬਾਕੀ ਸਾਰੀਆਂ ਟੀਚਰਾਂ ਨੂੰ ਆਪਣੀ ਆਪਣੀ ਕਲਾਸ 'ਚ ਜਾਣ ਦਾ ਕਿਹਾ। ਉਸ ਦੇ ਬਾਅਦ ਟੀਚਰ ਨੂੰ ਨਾਲ ਲੈ ਕੇ ਲੈਪਟਾਪ ਖੋਲ੍ਹ ਕੇ ਬੈਠ ਗਈ ਤੇ ਫਿਰ ਖੁਦ ਹੀ ਅੱਜ ਸਵੇਰ ਦਾ ਸਾਰਾ ਮੰਜ਼ਰ ਉਸ ਦੀਆਂ ਅੱਖਾਂ ਦੇ ਸਾਹਮਣੇ ਸੀ। ਉਸਨੇ ਦਸ ਬੱਚਿਆਂ ਦੀ ਲਿਸਟ ਕੱਢੀ ਤੇ ਉਸ ਦੇ ਬਾਅਦ ਇੱਕ ਇੱਕ ਚੀਜ਼ ਨੂੰ ਗੌਰ ਨਾਲ ਦੇਖਣ ਲੱਗੀ। ਦਸ ਵਜੇ ਤੋਂ ਲੈ ਕੇ ਸਵਾ ਦਸ ਤੱਕ ਸਟਾਫ ਦੀਆਂ ਤਿੰਨ ਹੀ ਟੀਚਰ ਉਸ ਵਾਸ਼ਰੂਮ 'ਚ ਗਈਆਂ ਸਨ ਤੇ ਉਹਨਾਂ ਨੂੰ ਵਾਪਸ ਆਉਂਦਾ ਵੀ ਦੇਖਿਆ ਗਿਆ ਸੀ। ਵੀਡੀਓ ਚਲਦੇ ਚਲਦੇ ਦਸ ਪੰਤਾਲੀ ਤੇ ਪਹੁੰਚ ਗਈ ਸੀ ਤੇ ਉਸ ਸਮੇਂ ਪ੍ਰਿੰਸੀਪਲ ਦੇ ਆਫਿਸ 'ਚ ਫੋਨ ਤੇ ਕਿਸੇ ਦੀ ਕਾਲ ਆ ਗਈ ਸੀ। ਪ੍ਰਿੰਸੀਪਲ ਟੀਚਰ ਨੂੰ ਦੇਖਦੇ ਰਹਿਣ ਦਾ ਕਹਿ ਕੇ ਖੁਦ ਚਪੜਾਸੀ ਦੇ ਬੁਲਾਉਣ ਤੇ ਆਪਣੇ ਆਫਿਸ ਵਿੱਚ ਚੱਲ ਪਈ, ਜਦੋਂ ਕਿ ਉਹ ਟੀਚਰ ਵੀਡੀਓ ਦੇਖਣ ਲੱਗੀ ਸੀ। ਵੀਡੀਓ ਦਸ ਪੰਜਾਹ ਤੇ ਪਹੁੰਚ ਚੁੱਕੀ ਸੀ। ਸਕਰੀਨ ਤੇ ਦੇਖਦੇ ਹੋਏ ਉਸ ਟੀਚਰ ਦੀਆਂ ਅੱਖਾਂ 'ਚ ਅਚੰਭਾ ਉਤਰ ਗਿਆ ਸੀ ਤੇ ਫਿਰ ਉਸ ਦੇ ਬਾਅਦ ਉਸ ਦੇ ਚਿਹਰੇ ਤੇ ਪਰੇਸ਼ਾਨੀ ਛਾ ਗਈ ਤੇ ਉਸ ਦਾ ਰੰਗ ਸਫੇਦ ਪੈ ਗਿਆ। ਦਸ ਬਵੰਜਾ ਤੇ ਤੇਰਾਂ ਸਾਲ ਦੀ ਬੱਚੀ ਜੋ ਸੱਤਵੀਂ ਕਲਾਸ 'ਚ ਸੀ ਉਸ ਵੱਲ ਗਈ ਸੀ, ਜੋ ਦਸ ਪਚਵੰਜਾ ਤੇ ਵਾਪਸ ਆਈ ਸੀ। ਉਸ ਨੂੰ ਦੇਖ ਕੇ ਉਸ ਟੀਚਰ ਦੇ ਹੱਥਾਂ ਪੈਰਾਂ 'ਚ ਪਸੀਨਾ ਆਉਣਾ ਸ਼ੁਰੂ ਹੋ ਗਿਆ ਸੀ। ਉਸਨੇ ਕੰਬਦੇ ਹੱਥਾਂ ਨਾਲ ਵੀਡੀਓ ਨੂੰ ਇੱਕਦਮ ਰੋਕ ਦਿੱਤਾ ਤੇ ਉਸ ਨੂੰ ਜ਼ੂਮ ਕਰਨ ਲੱਗੀ ਸੀ। ਜਿਵੇਂ ਜਿਵੇਂ ਵੀਡੀਓ ਜ਼ੂਮ ਹੁੰਦੀ ਜਾ ਰਹੀ ਸੀ, ਉਦਾਂ ਉਦਾਂ ਬੱਚੀ ਦੇ ਚਿਹਰੇ ਤੇ ਘਬਰਾਹਟ ਵੱਧਦੀ ਜਾ ਰਹੀ ਸੀ। ਉਹ ਬੱਚੀ ਬਹੁਤ ਜ਼ਿਆਦਾ ਡਰੀ ਹੋਈ ਸੀ ਤੇ ਬਾਰ-ਬਾਰ ਚੋਰ ਨਜ਼ਰਾਂ ਨਾਲ ਇੱਧਰ-ਉੱਧਰ ਦੇਖ ਰਹੀ ਸੀ, ਜਿਵੇਂ ਉਸ ਨੂੰ ਕਿਸੇ ਚੋਰੀ ਦੇ ਫੜੇ ਜਾਣ ਦਾ ਡਰ ਹੋਵੇ। ਨਾਲ-ਨਾਲ ਹੀ ਸਭ ਤੋਂ ਵੱਡੀ ਗੱਲ ਜਿਸ ਨੇ ਉਸ ਟੀਚਰ ਨੂੰ ਸੋਚਣ ਤੇ ਮਜਬੂਰ ਕੀਤਾ ਸੀ, ਉਸ ਬੱਚੀ ਦੀ ਚਾਲ 'ਚ ਬਹੁਤ ਜ਼ਿਆਦਾ ਲੰਗੜਾਹਟ ਸੀ।
ਉਹ ਬੱਚੀ ਬਹੁਤ ਜ਼ਿਆਦਾ ਲੰਗੜਾ ਕੇ ਚੱਲ ਰਹੀ ਸੀ। ਉਸ ਦੇ ਨਾਲ-ਨਾਲ ਉਸ ਦੇ ਹੱਥ 'ਚ ਕੁਝ ਸੀ ਜਿਸ ਨੂੰ ਉਹ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਟੀਚਰ ਇੱਕਦਮ ਨਾਲ ਸਾਰਾ ਮਾਮਲਾ ਸਮਝ ਚੁੱਕੀ ਸੀ। ਮਾਰੀ ਘਬਰਾਹਟ ਦੇ ਉਸ ਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਚਮਕਣ ਲੱਗੀਆਂ ਸਨ। ਉਸ ਨੂੰ ਇੱਕਦਮ ਤੋਂ ਉਸ ਕੁੜੀ ਤੇ ਗੁੱਸਾ ਆਇਆ, ਪਰ ਫਿਰ ਉਸਨੇ ਬੜੀ ਮੁਸ਼ਕਿਲ ਨਾਲ ਉਸ ਗੁੱਸੇ ਨੂੰ ਕੰਟਰੋਲ ਕੀਤਾ, ਕਿਉਂਕਿ ਇਹ ਗੁੱਸਾ ਕਰਨ ਦਾ ਟਾਈਮ ਬਿਲਕੁਲ ਵੀ ਨਹੀਂ ਸੀ। ਉਸ ਸਮੇਂ ਉਸ ਨੂੰ ਹੋਸ਼ ਤੋਂ ਕੰਮ ਲੈਣਾ ਸੀ। ਇਹੀ ਸਭ ਸੋਚਦੇ ਹੋਏ ਉਸਨੇ ਖੁਦ ਨੂੰ ਕੰਟਰੋਲ ਕੀਤਾ। ਇੱਕ ਗਹਿਰੀ ਸਾਹ ਛੱਡ ਕੇ ਉਹ ਇਹ ਗੱਲ ਸੋਚ ਚੁੱਕੀ ਸੀ ਕਿ ਉਸ ਨੂੰ ਕੀ ਕਰਨਾ ਹੈ। ਉਸਨੇ ਇੱਕ ਨਜ਼ਰ ਸਟਾਫ ਰੂਮ ਦੇ ਦਰਵਾਜ਼ੇ ਵੱਲ ਦੇਖਿਆ। ਸਾਹਮਣੇ ਬੈਠੀ ਆਇਆ, ਜੋ ਕਿ ਬਾਰ-ਬਾਰ ਉਸ ਨੂੰ ਪੁੱਛ ਰਹੀ ਸੀ ਕਿ ਮੈਡਮ ਜੀ, ਕੁਝ ਨਜ਼ਰ ਆਇਆ ਕਿ ਨਹੀਂ। ਉਸਨੇ ਆਇਆ ਨੂੰ ਆਪਣੇ ਲਈ ਚਾਹ ਬਣਾਉਣ ਨੂੰ ਕਿਹਾ ਤੇ ਫਿਰ ਉਸਦੇ ਜਾਣ ਦੇ ਬਾਅਦ ਉਸਨੇ ਜਲਦੀ ਤੋਂ ਲੈਪਟਾਪ ਉਠਾ ਕੇ ਗੋਦ 'ਚ ਰੱਖ ਲਿਆ। ਉਸ ਕੋਲ ਸਿਰਫ ਪੰਜ ਮਿੰਟ ਸੀ। ਉਸ ਨੂੰ ਜੋ ਵੀ ਕਰਨਾ ਸੀ ਇਹਨਾਂ ਪੰਜ ਮਿੰਟਾਂ ਦੇ ਅੰਦਰ ਹੀ ਕਰਨਾ ਸੀ। ਉਸਨੇ ਜਲਦੀ-ਜਲਦੀ ਆਪਣੀਆਂ ਉਂਗਲਾਂ ਚਲਾਈਆਂ ਤੇ ਫਿਰ ਸਿਰਫ ਪੰਜ ਮਿੰਟ ਦੇ ਬਾਅਦ ਉਸਦੇ ਚਿਹਰੇ ਤੇ ਇੱਕ ਸਕੂਨ ਦੀ ਲਹਿਰ ਦੌੜੀ ਸੀ। ਉਸਨੇ ਦਸ ਪਚਵੰਜਾ ਤੋਂ ਲੈ ਕੇ ਉਹ ਸਾਰੀ ਵੀਡੀਓ ਡਿਲੀਟ ਕਰ ਦਿੱਤੀ ਤੇ ਉਸ ਦੀ ਜਗ੍ਹਾ ਇੱਕ ਹੋਰ ਦੂਜੀ ਵੀਡੀਓ ਅਟੈਚ ਕਰ ਦਿੱਤੀ ਤੇ ਇਹਨਾਂ ਕੰਮਾਂ 'ਚ ਉਹ ਟੀਚਰ ਉਵੇਂ ਹੀ ਮਾਹਿਰ ਸੀ। ਉਸਨੇ ਲੈਪਟਾਪ ਨੂੰ ਵਾਪਸ ਟੇਬਲ ਤੇ ਰੱਖ ਦਿੱਤਾ ਤੇ ਦਸ ਪਚਵੰਜਾ ਤੋਂ ਵੀਡੀਓ ਪਲੇ ਕਰ ਦਿੱਤੀ। ਇੰਨੇ 'ਚ ਪ੍ਰਿੰਸੀਪਲ ਸਟਾਫ ਰੂਮ 'ਚ ਦਾਖਲ ਹੋਈ ਤੇ ਜਾ ਕੇ ਉਸ ਟੀਚਰ ਕੋਲ ਖੜੀ ਹੋ ਗਈ। ਉਸ ਨੂੰ ਪੁੱਛਤਾਛ ਕਰਨ ਲੱਗੀ, ਜਿਸ ਤੇ ਟੀਚਰ ਨੇ ਨਾ 'ਚ ਸਿਰ ਹਿਲਾ ਦਿੱਤਾ। ਹੁਣ ਤੱਕ ਕੋਈ ਵੀ ਇਸ ਵੱਲ ਨਹੀਂ ਆਇਆ ਸੀ। ਗੱਲ ਕਰਦੇ ਹੋਏ ਉਸ ਦੀ ਜ਼ਬਾਨ ਲੜਖੜਾ ਰਹੀ ਸੀ, ਜਿਸ ਤੇ ਪ੍ਰਿੰਸੀਪਲ ਨੇ ਉਸ ਨੂੰ ਗੌਰ ਨਾਲ ਦੇਖਿਆ ਸੀ, ਪਰ ਉਹ ਇਹਨਾਂ ਸਭ 'ਚ ਮਾਹਿਰ ਸੀ। ਉਸਨੇ ਅਗਲੇ ਹੀ ਪਲ ਖੁਦ ਨੂੰ ਸੰਭਾਲ ਲਿਆ। ਥੋੜੀ ਹੀ ਦੇਰ 'ਚ ਨੌਕਰਾਣੀ ਚਾਹ ਲੈ ਕੇ ਆਈ। ਚਾਹ ਪੀਣ ਤੋਂ ਬਾਅਦ ਟੀਚਰ ਦੀ ਤਬੀਅਤ ਅਚਾਨਕ ਹੀ ਖਰਾਬ ਹੋ ਗਈ ਸੀ। ਉਸਨੇ ਪ੍ਰਿੰਸੀਪਲ ਤੋਂ ਘਰ ਜਾਣ ਦੀ ਪਰਮਿਸ਼ਨ ਲੈ ਲਈ। ਉਸ ਕੁੜੀ ਨੂੰ ਵੀ ਨਾਲ ਲੈ ਲਿਆ, ਜੋ ਕਿ ਉਸ ਦੀ ਹੀ ਭਾਣਜੀ ਸੀ, ਕਿਉਂਕਿ ਹੁਣ ਵੈਸੇ ਵੀ ਛੁੱਟੀ ਦਾ ਟਾਈਮ ਹੋਣ ਵਾਲਾ ਸੀ। ਉਸ ਦਾ ਘਰ ਸਕੂਲ ਤੋਂ ਦਸ ਮਿੰਟ ਦੀ ਦੂਰੀ ਤੇ ਸੀ। ਘਰ ਦੇ ਬਾਹਰ ਦੇ ਗੇਟ ਦੇ ਅੰਦਰ ਦਾਖਲ ਹੁੰਦੇ ਹੀ ਉਸਨੇ ਆਪਣੀ ਭਾਣਜੀ ਨੂੰ ਵਾਲਾਂ ਦੀ ਚੋਟੀ ਤੋਂ ਫੜਿਆ ਤੇ ਘਸੀਟਦੇ ਹੋਏ ਲੈ ਜਾ ਕੇ ਸੱਸ ਦੇ ਕਦਮਾਂ 'ਚ ਸੁੱਟ ਦਿੱਤਾ ਤੇ ਆਪਣੀ ਸੱਸ ਨੂੰ ਕਹਿਣ ਲੱਗੀ, ਮਾਂ, ਆਪਣੀ ਲਾਡਲੀ ਨੂੰ ਸੰਭਾਲ ਲਓ। ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਸ ਨੂੰ ਕਿਸੇ ਹੋਰ ਸਕੂਲ 'ਚ ਪਾ ਦਿਓ, ਪਰ ਤੁਹਾਨੂੰ ਇਹਨਾਂ ਚੀਜ਼ਾਂ ਦੀ ਕੋਈ ਪਰਵਾਹ ਹੀ ਨਹੀਂ ਸੀ। ਇਸ ਮਨਹੂਸ ਨੂੰ ਮੇਰੇ ਹੀ ਸਿਰ ਤੇ ਪਾਉਣਾ ਸੀ। ਅੱਜ ਤਾਂ ਮੈਂ ਇਸ ਨੂੰ ਬਾਲ-ਬਾਲ ਬਚਾ ਲਿਆ, ਪਰ ਜੇਕਰ ਇਸ ਦੀ ਇਹੀ ਕਰਤੂਤਾਂ ਰਹੀਆਂ ਤਾਂ ਸਾਰੇ ਜ਼ਮਾਨੇ 'ਚ ਥੂ ਥੂ ਕਰਵਾਏਗੀ। ਇਸ ਨੂੰ ਦੱਸ ਦੇਣਾ, ਹੁਣ ਮੈਂ ਇਸ ਨੂੰ ਆਪਣੇ ਸਕੂਲ ਲੈ ਕੇ ਨਹੀਂ ਜਾਵਾਂਗੀ। ਸਕੂਲ ਕੀ, ਇਸ ਨੂੰ ਤਾਂ ਮੈਂ ਹੁਣ ਆਪਣੇ ਘਰ ਵਿੱਚ ਵੀ ਨਹੀਂ ਰੱਖਾਂਗੀ। ਇਸ ਨੂੰ ਭੇਜੋ ਇੱਥੋਂ। ਤੇ ਬਸ ਇੰਨਾ ਕਹਿੰਦੇ ਹੋਏ ਉਹ ਕਮਰੇ 'ਚ ਜਾ ਚੁੱਕੀ ਸੀ, ਜਦੋਂ ਕਿ ਉਸ ਦੀ ਸੱਸ ਆਪਣੀ ਦੋਹਤੀ ਨੂੰ ਸੀਨੇ ਨਾਲ ਲਗਾਏ ਹੱਕਾ ਬੱਕਾ ਜਿਹੀ ਆਪਣੀ ਨੂੰਹ ਦੀ ਕੈਂਚੀ ਜਿਹੀ ਚੱਲਦੀ ਹੋਈ ਜ਼ਬਾਨ ਦੇਖ ਰਹੀ ਸੀ। ਉਸ ਵਕਤ ਜੇ ਕੋਈ ਹੋਰ ਉਸ ਨੂੰ ਦੇਖ ਲੈਂਦਾ ਤਾਂ ਉਹ ਮੰਨ ਹੀ ਨਹੀਂ ਸਕਦਾ ਸੀ ਕਿ ਇਹ ਔਰਤ ਇੱਕ ਸਕੂਲ ਦੀ ਟੀਚਰ ਹੈ। ਖੈਰ, ਉਹ ਆਪਣੀ ਨੂੰਹ ਤੇ ਤਿੰਨ ਚਾਰ ਸ਼ਬਦ ਬੜਬੜਾਉਂਦੇ ਹੋਏ ਆਪਣੀ ਦੋਹਤੀ ਵੱਲ ਧਿਆਨ ਦਿੱਤਾ ਜਿਸ ਦਾ ਰੰਗ ਬਿਲਕੁਲ ਪੀਲਾ ਪੈ ਚੁੱਕਿਆ ਸੀ। ਉਸ ਦੇ ਹੱਥ ਪੈਰ ਠੰਡੇ ਪੈ ਗਏ ਸਨ। ਉਸੇ ਵਕਤ ਉਸ ਨੂੰ ਆਪਣੇ ਪੈਰਾਂ ਤੇ ਕੁਝ ਗਿੱਲਾ-ਗਿੱਲਾ ਮਹਿਸੂਸ ਹੋਇਆ ਸੀ। ਉਸਨੇ ਜਿਵੇਂ ਹੀ ਆਪਣੇ ਪੈਰ ਨੂੰ ਸਾਹਮਣੇ ਕਰਕੇ ਦੇਖਿਆ ਤਾਂ ਚਕਰਾ ਕੇ ਰਹਿ ਗਈ। ਉਸ ਦਾ ਪੂਰਾ ਪੈਰ ਖੂਨ ਨਾਲ ਭਰ ਗਿਆ ਸੀ। ਉਸ ਦੀ ਦੋਹਤੀ ਉਸ ਦੀਆਂ ਬਾਹਾਂ 'ਚ ਹੀ ਬੇਹੋਸ਼ ਹੋ ਗਈ ਸੀ। ਉਸਨੇ ਜਿਵੇਂ ਹੀ ਦੋਹਤੀ ਦੀ ਹਾਲਤ ਦੇਖੀ ਤਾਂ ਉਸ ਦੇ ਹੱਥ ਪੈਰ ਫੁੱਲ ਗਏ ਸਨ। ਉਹ ਬੜੀ ਮੁਸ਼ਕਿਲ ਨਾਲ ਖੁਦ ਨੂੰ ਸੰਭਾਲਦੀ ਹੋਈ ਦੋਹਤੀ ਨੂੰ ਲੈ ਕੇ ਨੇੜੇ ਦੇ ਹਸਪਤਾਲ ਪਹੁੰਚੀ ਸੀ, ਜਿੱਥੇ ਉਸ ਬੱਚੀ ਨੂੰ ਜਲਦੀ ਤੋਂ ਜਲਦੀ ਐਮਰਜੈਂਸੀ 'ਚ ਲਿਜਾਇਆ ਗਿਆ। ਉਸ ਦੀ ਨਾਨੀ ਐਮਰਜੈਂਸੀ ਦੇ ਬਾਹਰ ਇੱਧਰ ਉੱਧਰ ਫੜਫੜਾ ਰਹੀ ਸੀ। ਉਸ ਨੂੰ ਆਪਣੀ ਦੋਹਤੀ ਤੇ ਵਾਰੀ-ਵਾਰੀ ਸ਼ੱਕ ਹੋ ਰਿਹਾ ਸੀ। ਕੁਝ ਹੀ ਦੇਰ ਬਾਅਦ ਡਾਕਟਰ ਬਾਹਰ ਆਈ ਤੇ ਜੋ ਕੁਝ ਡਾਕਟਰ ਨੇ ਦੱਸਿਆ, ਉਸ ਨੂੰ ਸੁਣ ਕੇ ਉਸ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਆਇਆ ਸੀ, ਕਿਉਂਕਿ ਅਜਿਹੀ ਗੱਲ ਸੀ ਜੋ ਯਕੀਨ ਕਰਨ ਦੇ ਕਾਬਿਲ ਹੀ ਨਹੀਂ ਸੀ। ਇਹ ਸਭ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਭਲਾ ਕਿਵੇਂ ਹੋ ਸਕਦਾ ਹੈ? ਉਹ ਬਿਲਕੁਲ ਘਬਰਾ ਜਿਹੀ ਗਈ ਸੀ। ਹੁਣ ਡਾਕਟਰ ਜੋ ਕੁਝ ਕਹਿ ਰਹੀ ਸੀ, ਉਹ ਗੱਲ ਝੂਠ ਤਾਂ ਹੋ ਨਹੀਂ ਸਕਦੀ ਸੀ। ਉੱਥੇ ਦੋ ਘੰਟੇ ਹਸਪਤਾਲ 'ਚ ਰੱਖਣ ਤੋਂ ਬਾਅਦ ਉਸ ਦੀ ਦੋਹਤੀ ਨੂੰ ਘਰ ਭੇਜ ਦਿੱਤਾ ਗਿਆ ਸੀ। ਉਸ ਨੂੰ ਹੋਸ਼ ਆ ਚੁੱਕਿਆ ਸੀ, ਪਰ ਉਹ ਬਿਲਕੁਲ ਚੁੱਪ ਹੋ ਕੇ ਰਹਿ ਗਈ ਸੀ, ਜਿਵੇਂ ਉਸ ਦੀ ਜ਼ਬਾਨ ਤੇ ਕਿਸੇ ਨੇ ਤਾਲਾ ਲਗਾ ਦਿੱਤਾ ਹੋਵੇ। ਲੱਖ ਬੁਲਾਉਣ ਤੇ ਵੀ ਉਹ ਕੁਝ ਨਹੀਂ ਬੋਲ ਰਹੀ ਸੀ। ਅਗਲੇ ਪੰਜ ਦਿਨਾਂ ਤੱਕ ਉਸਨੇ ਆਪਣੀ ਦੋਹਤੀ ਨੂੰ ਸਕੂਲ ਨਾ ਭੇਜਿਆ, ਪਰ ਛੇਵੇਂ ਦਿਨ ਇਮਤਿਹਾਨ ਦੀ ਵਜ੍ਹਾ ਨਾਲ ਉਸ ਨੂੰ ਰੋਕ ਨਾ ਪਾਈ ਤੇ ਖੁਦ ਉਸ ਨੂੰ ਸਕੂਲ ਛੱਡਣ ਆਈ ਸੀ। ਉਹ ਉਸ ਦੀ ਪ੍ਰਿੰਸੀਪਲ ਨਾਲ ਮਿਲਣਾ ਵੀ ਚਾਹੁੰਦੀ ਸੀ ਤਾਂ ਕਿ ਉਸ ਨਾਲ ਪੁੱਛਤਾਛ ਕਰ ਸਕੇ ਕਿ ਕਿਸ ਤਰ੍ਹਾਂ ਦਾ ਸਕੂਲ ਹੈ, ਬੱਚਿਆਂ ਦੇ ਨਾਲ ਇੰਨਾ ਕੁਝ ਹੋ ਜਾਂਦਾ ਹੈ ਤੇ ਸਕੂਲ 'ਚ ਕਿਸੇ ਨੂੰ ਕੋਈ ਖਬਰ ਤੱਕ ਨਹੀਂ ਹੋਈ ਸੀ। ਆਖਰ ਇਹ ਲੋਕ ਕਿਉਂ ਇੰਨੇ ਬੇਖਬਰ ਹਨ? ਪਰ ਉਸ ਦੀ ਮੁਲਾਕਾਤ ਪ੍ਰਿੰਸੀਪਲ ਨਾਲ ਨਹੀਂ ਹੋ ਪਾਈ ਸੀ। ਦੂਜੇ ਪਾਸੇ ਬੱਚੀ ਜਿਵੇਂ ਹੀ ਕਲਾਸ 'ਚ ਪਹੁੰਚੀ, ਉਸ ਦੀ ਟੀਚਰ ਨੇ ਉਸ ਨੂੰ ਜਲਦੀ ਤੋਂ ਆਫਿਸ ਜਾਣ ਦਾ ਕਿਹਾ ਸੀ। ਪ੍ਰਿੰਸੀਪਲ ਦੇ ਬੁਲਾਉਣ ਦਾ ਸੁਣ ਕੇ ਉਹ ਬੱਚੀ ਇੱਕਦਮ ਘਬਰਾ ਗਈ ਸੀ। ਉਸ ਦੇ ਮੱਥੇ ਤੇ ਪਸੀਨਾ ਚਮਕਣ ਲੱਗਿਆ ਸੀ। ਇਸੇ ਚੀਜ਼ ਤੋਂ ਤਾਂ ਉਹ ਕਤਰਾ ਰਹੀ ਸੀ ਤੇ ਇਸ ਲਈ ਤਾਂ ਉਹ ਇੰਨੇ ਦਿਨ ਸਕੂਲ ਵੀ ਨਹੀਂ ਆਈ ਸੀ। ਉਹ ਜਾਣਦੀ ਸੀ ਪ੍ਰਿੰਸੀਪਲ ਨੇ ਉਸ ਨੂੰ ਕਿਉਂ ਬੁਲਾਇਆ ਹੈ, ਤਾਂ ਹੀ ਤਾਂ ਉਹ ਨਹੀਂ ਜਾਣਾ ਚਾਹੁੰਦੀ ਸੀ। ਪਹਿਲਾਂ ਹੀ ਉਹ ਬੜੀ ਮੁਸ਼ਕਲ ਨਾਲ ਕਲਾਸ 'ਚ ਬੈਠੀ ਸੀ। ਹੁਣ ਕਿਉਂਕਿ ਕਲਾਸ ਦੀਆਂ ਸਾਰੀਆਂ ਕੁੜੀਆਂ ਉਸ ਨੂੰ ਨਫ਼ਰਤ ਭਰੀ ਨਜ਼ਰਾਂ ਨਾਲ ਦੇਖਦੇ ਹੋਏ ਉਸ ਤੋਂ ਦੂਰ ਜਾ ਕੇ ਬੈਠ ਗਈਆਂ ਸਨ, ਜਿਵੇਂ ਉਹ ਕੁੜੀ ਕੋਈ ਅਛੂਤ ਹੋਵੇ। ਕੋਈ ਵੀ ਕੁੜੀ ਉਸ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਸੀ। ਇੱਥੋਂ ਤੱਕ ਕਿ ਉਸ ਦੇ ਦੋਸਤ ਵੀ ਉਸ ਨੂੰ ਗੰਦੀ ਗੰਦੀ ਕਹਿੰਦੇ ਹੋਏ ਉਸ ਤੋਂ ਅਲੱਗ ਹੋ ਗਏ ਸੀ। ਉੱਪਰ ਤੋਂ ਉਸ ਨੂੰ ਆਪਣੀ ਟੀਚਰ ਦੀਆਂ ਚੁੱਭਦੀਆਂ ਹੋਈਆਂ ਨਜ਼ਰਾਂ ਆਪਣੇ ਅੰਦਰ ਤੱਕ ਚੀਰ ਰਹੀਆਂ ਸਨ। ਅਜਿਹੇ 'ਚ ਪ੍ਰਿੰਸੀਪਲ ਦੇ ਬੁਲਾਵੇ ਦਾ ਸੁਣ ਕੇ ਉਹ ਹੋਰ ਪਰੇਸ਼ਾਨ ਹੋ ਗਈ ਸੀ ਤੇ ਆਪਣੇ ਸਿਰ ਨੂੰ ਥੱਲੇ ਕਰਕੇ ਰੋਣ ਲੱਗੀ ਸੀ। ਤਾਂ ਉਸ ਦੀ ਟੀਚਰ ਗੁੱਸਾ ਕਰਦੇ ਹੋਏ ਉਸ ਦੇ ਕੋਲ ਪਹੁੰਚੀ ਤੇ ਉਸ ਨੂੰ ਉਠਾ ਕੇ ਘਸੀਟਦੇ ਹੋਏ ਜ਼ਬਰਦਸਤੀ ਆਪਣੇ ਨਾਲ ਪ੍ਰਿੰਸੀਪਲ ਦੇ ਆਫਿਸ ਲੈ ਆਈ ਸੀ। ਪ੍ਰਿੰਸੀਪਲ ਦੇ ਆਫਿਸ ਪਹੁੰਚ ਕੇ ਜਿਵੇਂ ਹੀ ਟੀਚਰ ਨੇ ਉਸ ਨੂੰ ਛੱਡਿਆ ਤਾਂ ਉਸਨੇ ਵਾਪਸ ਬਾਹਰ ਵੱਲ ਦੌੜ ਲਗਾ ਦਿੱਤੀ, ਪਰ ਉਸ ਤੋਂ ਪਹਿਲਾਂ ਕਿ ਉਹ ਬਾਹਰ ਜਾਂਦੀ, ਪ੍ਰਿੰਸੀਪਲ ਦੇ ਇਸ਼ਾਰੇ ਨਾਲ ਉਸ ਨੂੰ ਫੜ ਲਿਆ ਗਿਆ, ਚੰਗੀ ਤਰ੍ਹਾਂ ਕਾਬੂ ਕਰ ਲਿਆ ਗਿਆ। ਜਦੋਂ ਪ੍ਰਿੰਸੀਪਲ ਚੱਲਦੇ ਹੋਏ ਉਸ ਦੇ ਨੇੜੇ ਆਈ ਤੇ ਆਉਂਦੇ ਹੀ ਉਸ ਬੱਚੀ ਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਸਮਝਦੀ ਕੀ ਹੈ ਖੁਦ ਨੂੰ? ਆਪਣੀ ਉਮਰ ਦੇਖ ਤੇ ਆਪਣੀਆਂ ਹਰਕਤਾਂ ਦੇਖ। ਇੰਨੀ ਜਿਹੀ ਉਮਰ 'ਚ ਇਹ ਸਭ ਕਰਦੇ ਹੋਏ ਤੈਨੂੰ ਸ਼ਰਮ ਨਹੀਂ ਆਈ ਤੇ ਹੁਣ ਭੱਜ ਰਹੀ ਹੈ। ਤੂੰ ਕੀ ਸੋਚਿਆ ਸੀ ਕਿ ਸਾਨੂੰ ਕੁਝ ਪਤਾ ਨਹੀਂ ਚੱਲੇਗਾ? ਇਹ ਤੇਰੀ ਗਲਤਫਹਿਮੀ ਹੈ। ਅਸੀਂ ਸਭ ਜਾਣ ਚੁੱਕੇ ਹਾਂ। ਹਕੀਕਤ ਕਦੇ ਛੁਪ ਨਹੀਂ ਸਕਦੀ। ਹੁਣ ਦੱਸ, ਤੂੰ ਇਹ ਸਭ ਕਿਉਂ ਕੀਤਾ ਤੇ ਇਹ ਸਭ ਕੁਝ ਕਿਸਨੇ ਕੀਤਾ ਤੇਰੇ ਨਾਲ? ਪ੍ਰਿੰਸੀਪਲ ਪਹਿਲਾਂ ਕੁਝ ਸਖਤ ਹੋਈ ਤੇ ਫਿਰ ਨਰਮੀ ਨਾਲ ਗੱਲ ਕਰਦੇ ਹੋਏ ਉਸ ਬੱਚੀ ਨੂੰ ਪੁੱਛਣ ਲੱਗੀ ਸੀ। ਸਖਤੀ ਕਰਦੀ ਵੀ ਤਾਂ ਕਿਸ ਤੇ ਕਰਦੀ? ਉਸ ਦੇ ਸਾਹਮਣੇ ਖੜੀ ਬੱਚੀ ਤੇ, ਜਿਸ ਦੀ ਹਾਈਟ ਸਾਢੇ ਚਾਰ ਫਿੱਟ ਸੀ। ਉਸ ਦੇ ਹੰਝੂ ਗੱਲਾਂ ਨਾਲੋਂ ਫਿਸਲ ਕੇ ਥੱਲੇ ਗਿਰ ਰਹੇ ਸਨ ਤੇ ਉਹ ਡਰ ਨਾਲ ਥਰ-ਥਰ ਕੰਬ ਰਹੀ ਸੀ। ਪ੍ਰਿੰਸੀਪਲ ਦੀ ਗੱਲ ਸੁਣਦੇ ਹੀ ਉਹ ਆਇਆ ਤੋਂ ਆਪਣਾ ਹੱਥ ਛੁਡਾਉਂਦੇ ਹੋਏ ਪ੍ਰਿੰਸੀਪਲ ਦੇ ਪੈਰਾਂ 'ਚ ਡਿੱਗ ਪਈ। ਮੈਂ ਕੁਝ ਨਹੀਂ ਕੀਤਾ ਮੈਡਮ ਜੀ, ਮੇਰੀ ਕੋਈ ਗਲਤੀ ਨਹੀਂ ਹੈ। ਮੈਨੂੰ ਕੁਝ ਨਹੀਂ ਪਤਾ। ਮੈਂ ਘਰ ਜਾ ਕੇ ਨਾਨੀ ਨੂੰ ਦੱਸਿਆ ਸੀ। ਨਾਨੀ ਨੇ ਕਿਹਾ ਕਿ ਐਦਾਂ ਡਰਦੇ ਨਹੀਂ, ਇਹ ਸਭ ਤਾਂ ਉੱਪਰ ਵਾਲੇ ਦੀ ਦੇਣ ਹੈ। ਤੂੰ ਪਰੇਸ਼ਾਨ ਨਾ ਹੋ। ਮੈਂ ਸੱਚ ਕਹਿ ਰਹੀ ਹਾਂ ਮੈਡਮ ਜੀ, ਮੇਰਾ ਯਕੀਨ ਕਰੋ, ਮੈਂ ਕੁਝ ਨਹੀਂ ਕੀਤਾ। ਮੈਂ ਗੰਦੀ ਨਹੀਂ ਹਾਂ। ਸਾਰੀਆਂ ਕੁੜੀਆਂ ਮੈਨੂੰ ਗੰਦੀ ਕਹਿ ਰਹੀਆਂ ਸਨ। ਮੈਡਮ ਜੀ, ਮੈਂ ਗੰਦੀ ਬਿਲਕੁਲ ਵੀ ਨਹੀਂ ਹਾਂ। ਇੰਨਾ ਕਹਿੰਦੇ ਹੀ ਉਹ ਬੱਚੀ ਪ੍ਰਿੰਸੀਪਲ ਦੇ ਕਦਮਾਂ 'ਚ ਹੀ ਬੇਹੋਸ਼ ਹੋ ਗਈ ਸੀ। ਉਸ ਦੀ ਹਾਲਤ ਦੇਖ ਕੇ ਪ੍ਰਿੰਸੀਪਲ ਨੇ ਛੇਤੀ ਉਸ ਨੂੰ ਪਹਿਲਾਂ ਹਸਪਤਾਲ ਪਹੁੰਚਾਇਆ ਸੀ, ਫਿਰ ਉੱਥੋਂ ਉਹਨਾਂ ਨੂੰ ਜੋ ਕੁਝ ਪਤਾ ਚੱਲਿਆ ਉਹ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਕੱਢਣ ਲਈ ਕਾਫੀ ਸੀ। ਪ੍ਰਿੰਸੀਪਲ ਨੇ ਉਸੇ ਵਕਤ ਸਕੂਲ 'ਚ ਫੋਨ ਕਰਕੇ ਵਾਈਸ ਪ੍ਰਿੰਸੀਪਲ ਨੂੰ ਲਿਸਟ ਬਣਾਉਣ ਨੂੰ ਕਹਿ ਦਿੱਤਾ ਸੀ। ਉਸ ਦਿਨ ਜੋ ਵੀ ਜਿੰਨੇ ਵੀ ਲੋਕ ਸਕੂਲ 'ਚ ਮੌਜੂਦ ਸੀ, ਉਹਨਾਂ ਸਾਰਿਆਂ ਦੇ ਨਾਮ ਲਿਖੇ ਜਾਣ ਤੇ ਕੱਲ ਹਰ ਹਾਲ 'ਚ ਉਹਨਾਂ ਨੂੰ ਸਕੂਲ 'ਚ ਹਾਜ਼ਰ ਕੀਤਾ ਜਾਵੇ। ਪ੍ਰਿੰਸੀਪਲ ਹੁਣ ਸਖਤ ਕਾਰਵਾਈ 'ਚ ਆ ਚੁੱਕੀ ਸੀ। ਉਸ ਬੱਚੀ ਦੇ ਜ਼ਰੂਰੀ ਟ੍ਰੀਟਮੈਂਟ ਦੇ ਬਾਅਦ ਪ੍ਰਿੰਸੀਪਲ ਉਸ ਦੇ ਘਰ ਪਹੁੰਚ ਗਈ। ਅਗਲੀ ਸਵੇਰ ਪ੍ਰਿੰਸੀਪਲ ਦੇ ਟੇਬਲ ਤੇ ਸਾਰਾ ਰਿਕਾਰਡ ਮੌਜੂਦ ਸੀ। ਪਹਿਲਾਂ ਤਾਂ ਪ੍ਰਿੰਸੀਪਲ ਨੇ ਇਸ ਗੱਲ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ। ਉਹ ਸਾਰੇ ਦੇ ਸਾਰੇ ਲੋਕ ਅੱਜ ਹਾਜ਼ਰ ਸੀ, ਫਿਰ ਚਾਹੇ ਗਾਰਡ ਹੋਵੇ ਜਾਂ ਚਪੜਾਸੀ ਜਾਂ ਸਫਾਈ ਕਰਨ ਵਾਲਾ ਹੋਵੇ, ਸਾਰੇ ਲੋਕਾਂ ਨੂੰ ਸਕੂਲ ਦੇ ਮੈਦਾਨ 'ਚ ਜਮ੍ਹਾਂ ਕਰ ਲਿਆ ਗਿਆ ਸੀ। ਉਸ ਦੇ ਥੋੜੀ ਦੇਰ ਬਾਅਦ ਹੀ ਪ੍ਰਿੰਸੀਪਲ ਨੇ ਸਿਟੀ ਹਸਪਤਾਲ ਵਾਲਿਆਂ ਨੂੰ ਫੋਨ ਕੀਤਾ। ਅਗਲੇ ਹੀ ਅੱਧੇ ਘੰਟੇ ਦੇ ਬਾਅਦ ਸਕੂਲ 'ਚ ਹਸਪਤਾਲ ਦੀ ਪੂਰੀ ਟੀਮ ਪਹੁੰਚ ਚੁੱਕੀ ਸੀ, ਜੋ ਉਹਨਾਂ ਸਾਰੇ ਲੋਕਾਂ ਦੀ ਡੀਐਨਏ ਟੈਸਟ ਕਰਨ ਆਈ ਹੋਈ ਸੀ, ਕਿਉਂਕਿ ਉਸ ਦਿਨ ਜਦੋਂ ਪ੍ਰਿੰਸੀਪਲ ਉਸ ਬੱਚੀ ਨੂੰ ਹਸਪਤਾਲ ਲੈ ਕੇ ਗਈ ਸੀ ਤਾਂ ਡਾਕਟਰ ਨੇ ਉਸ ਨੂੰ ਦੱਸਿਆ ਸੀ ਕਿ ਬੱਚੀ ਕਿਸੇ ਸਦਮੇ ਦੀ ਵਜ੍ਹਾ ਨਾਲ ਬੇਹੋਸ਼ ਹੋਈ ਸੀ ਤੇ ਇਹ ਰਿਪੋਰਟ ਦੱਸ ਰਹੀ ਹੈ ਕਿ ਬੱਚੀ ਨੂੰ ਉਸ ਦਿਨ ਪੀਰੀਅਡ ਆਏ ਹੋਏ ਸੀ ਤੇ ਉਸ ਨੂੰ ਪਹਿਲੀ ਵਾਰ ਹੀ ਆਏ ਸੀ ਤੇ ਅਜਿਹੀ ਕੋਈ ਜਾਣਕਾਰੀ ਉਸ ਨੂੰ ਨਹੀਂ ਸੀ। ਉਸ ਬੱਚੀ ਦੇ ਮਾਂ-ਬਾਪ ਨਹੀਂ ਸਨ। ਉਹ ਆਪਣੀ ਨਾਨੀ ਤੇ ਮਾਮਾ ਮਾਮੀ ਕੋਲ ਰਹਿੰਦੀ ਸੀ। ਨਾ ਜਾਣੇ ਉਸ ਦੀ ਮਾਮੀ ਨੂੰ ਉਸ ਬੱਚੀ ਨਾਲ ਕੀ ਦੁਸ਼ਮਣੀ ਸੀ। ਬੇਚਾਰੀ ਨਾਨੀ ਤਾਂ ਪੁਰਾਣੇ ਜ਼ਮਾਨੇ ਦੀ ਸੀ। ਉਸ ਦੇ ਦਿਮਾਗ 'ਚ ਇਹ ਗੱਲ ਸੀ, ਬੱਚੀਆਂ ਨੂੰ ਚੌਦਾਂ ਜਾਂ ਪੰਦਰਾਂ ਸਾਲ ਦੀ ਉਮਰ 'ਚ ਹੀ ਪੀਰੀਅਡ ਹੁੰਦੇ ਹਨ, ਪਰ ਅੱਜ ਕੱਲ੍ਹ ਟਾਈਮ ਬਦਲ ਗਿਆ ਸੀ। ਹੁਣ ਤਾਂ ਹਰ ਦੂਜੀ ਤੀਜੀ ਬੱਚੀ ਨੂੰ ਬਾਰਾਂ ਜਾਂ ਤੇਰਾਂ ਸਾਲ ਦੀ ਉਮਰ 'ਚ ਪੀਰੀਅਡ ਹੋ ਰਹੇ ਹਨ। ਉਹ ਤੇਰਾਂ ਸਾਲ ਦੀ, ਜਿਸ ਦਾ ਨਾਮ ਅਲਪਨਾ ਸੀ, ਉਸ ਦੇ ਨਾਲ ਵੀ ਇਹੀ ਸਭ ਹੋਇਆ ਸੀ।
ਤੇਰਾਂ ਸਾਲ ਦੀ ਉਮਰ 'ਚ ਹੀ ਉਸ ਨੂੰ ਪੀਰੀਅਡ ਹੋ ਗਏ ਸੀ। ਉਸ ਦਿਨ ਉਹ ਇਸੇ ਸਿਲਸਿਲੇ 'ਚ ਇੱਕ ਟੀਚਰ ਕੋਲ ਗਈ ਸੀ, ਜਿਸ ਨੇ ਉਸ ਨੂੰ ਜ਼ਰੂਰੀ ਚੀਜ਼ ਦੇਣ ਤੋਂ ਬਾਅਦ ਵਾਸ਼ਰੂਮ ਭੇਜਿਆ ਸੀ। ਫਿਰ ਉਸ ਦੀ ਟੀਚਰ ਦੀ ਮਾਂ ਦੀ ਮੌਤ ਹੋ ਗਈ ਤੇ ਉਸੇ ਦਿਨ ਉਹ ਐਮਰਜੈਂਸੀ ਛੁੱਟੀਆਂ ਤੇ ਚਲੀ ਗਈ। ਅੱਜ ਪ੍ਰਿੰਸੀਪਲ ਦੇ ਬੇਹੱਦ ਕਹਿਣ ਤੇ ਉਹ ਵਾਪਸ ਆਈ ਸੀ। ਉਸ ਦਿਨ ਘਰ ਆਉਣ ਤੋਂ ਬਾਅਦ ਅਲਪਨਾ ਦੀ ਮਾਮੀ ਨੇ ਉਸ ਦੇ ਨਾਲ ਜੋ ਵਿਵਹਾਰ ਕੀਤਾ ਸੀ, ਉਸ ਦੇ ਬਾਅਦ ਅਲਪਨਾ ਬਹੁਤ ਡਰ ਗਈ ਸੀ। ਉਸਨੇ ਸੋਚਿਆ ਕਿ ਉਸ ਤੋਂ ਬਹੁਤ ਕੁਝ ਗਲਤ ਹੋ ਗਿਆ ਹੈ ਜੋ ਨਹੀਂ ਹੋਣਾ ਚਾਹੀਦਾ ਸੀ, ਇਸ ਲਈ ਮਾਮੀ ਇਦਾਂ ਕਹਿ ਰਹੀ ਹੈ। ਉਸ ਦੇ ਬਾਅਦ ਉਸਨੇ ਆਪਣੀ ਨਾਨੀ ਦੀਆਂ ਗੱਲਾਂ ਵੀ ਸੁਣੀਆਂ ਸੀ ਜੋ ਉਹ ਡਾਕਟਰ ਨਾਲ ਕਰ ਰਹੀ ਸੀ। ਇੰਨੀ ਛੋਟੀ ਜਿਹੀ ਬੱਚੀ ਦੇ ਨਾਲ ਇਹ ਸਭ ਕਿਵੇਂ ਹੋ ਸਕਦਾ ਹੈ? ਇਹ ਸਭ ਸੁਣ ਕੇ ਉਹ ਡਰ ਗਈ ਸੀ। ਬਹੁਤ ਜ਼ਿਆਦਾ ਸੋਚਣ ਤੇ ਮਜਬੂਰ ਹੋ ਗਈ ਸੀ। ਉਸਦੇ ਕਲਾਸ ਦੇ ਬੱਚਿਆਂ ਨੇ ਵੀ ਉਸ ਨੂੰ ਗੰਦਾ ਕਹਿਣਾ ਸ਼ੁਰੂ ਕਰ ਦਿੱਤਾ। ਉਸ ਨੂੰ ਗੰਦਾ ਇਸ ਲਈ ਕਹਿ ਰਹੇ ਸੀਗੇ ਕਿਉਂਕਿ ਘਰ ਵਾਲੇ ਤੇ ਟੀਚਰਾਂ ਦੀ ਜ਼ੁਬਾਨੀ ਉਹਨਾਂ ਨੇ ਸੁਣਿਆ ਸੀ ਕਿ ਅਲਪਨਾ ਨੂੰ ਛੋਟੀ ਜਿਹੀ ਉਮਰ 'ਚ ਬੱਚਾ ਹੋਇਆ ਹੈ। ਪਰ ਅਲਪਨਾ ਇਸ ਗੱਲ ਤੋਂ ਅਣਜਾਣ ਸੀ। ਉਹ ਸਮਝਦੀ ਰਹੀ ਕਿ ਪੀਰੀਅਡ ਦੀ ਵਜ੍ਹਾ ਨਾਲ ਹੀ ਸਾਰੀਆਂ ਕੁੜੀਆਂ ਉਸ ਨੂੰ ਗੰਦੀ ਕਹਿ ਰਹੀਆਂ ਹਨ। ਪਰ ਹਸਪਤਾਲ ਪਹੁੰਚ ਕੇ ਪ੍ਰਿੰਸੀਪਲ ਦਾ ਸ਼ੱਕ ਵੀ ਦੂਰ ਹੋ ਚੁੱਕਿਆ ਸੀ। ਹੁਣ ਉਹ ਅਲਪਨਾ ਨੂੰ ਘਰ ਛੱਡਣ ਗਈ ਤਾਂ ਉਸ ਦੀ ਮੁਲਾਕਾਤ ਅਲਪਨਾ ਦੀ ਨਾਨੀ ਨਾਲ ਹੋਈ। ਉਸ ਤੋਂ ਘਰ ਦੀਆਂ ਸਮੱਸਿਆਵਾਂ ਵਗੈਰਾ ਪੁੱਛੀ ਸੀ। ਇਹ ਸਭ ਜਾਣਕਾਰੀ ਲੈਣ ਦੇ ਬਾਅਦ ਪ੍ਰਿੰਸੀਪਲ ਉੱਥੋਂ ਨਿਕਲ ਆਈ ਸੀ। ਪ੍ਰਿੰਸੀਪਲ ਨੇ ਨਵੇਂ ਜੰਮੇ ਬੱਚੇ ਨੂੰ ਹਸਪਤਾਲ 'ਚ ਐਡਮਿਟ ਕਰਵਾ ਦਿੱਤਾ ਸੀ। ਉਸ ਦੀ ਜਾਂਚ ਕਰਨ ਲਈ ਇੱਕ ਟੀਮ ਨੂੰ ਵੀ ਬੁਲਾਇਆ ਗਿਆ ਸੀ। ਇਸ ਲਈ ਅਗਲੇ ਹੀ ਦਿਨ ਸਕੂਲ 'ਚ ਹਸਪਤਾਲ ਦੀ ਪੂਰੀ ਟੀਮ ਪਹੁੰਚ ਚੁੱਕੀ ਸੀ। ਸਾਰਿਆਂ ਲੋਕਾਂ ਦੇ ਡੀਐਨਏ ਟੈਸਟ ਕੀਤੇ ਗਏ ਸਨ। ਆਖਿਰ 'ਚ ਜਦੋਂ ਪ੍ਰਿੰਸੀਪਲ ਨੇ ਆਪਣੇ ਨਾਲ ਨਾਲ ਸਾਰੀਆਂ ਟੀਚਰਾਂ ਦੇ ਟੈਸਟ ਕਰਵਾਉਣ ਨੂੰ ਕਿਹਾ ਤਾਂ ਉਹਨਾਂ ਸਭ 'ਚੋਂ ਇੱਕ ਟੀਚਰ ਅਜਿਹੀ ਸੀ ਜਿਸ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ ਸੀ। ਉਸ ਨੂੰ ਦੇਖ ਕੇ ਪ੍ਰਿੰਸੀਪਲ ਦੇ ਚਿਹਰੇ ਤੇ ਇੱਕ ਮੁਸਕਰਾਹਟ ਆ ਗਈ ਸੀ। ਉਹ ਪਹਿਲਾਂ ਹੀ ਉਸ ਦੇ ਬਾਰੇ ਜਾਣ ਚੁੱਕੀ ਸੀ, ਪਰ ਬਗੈਰ ਕਿਸੇ ਸਬੂਤ ਦੇ ਉਹ ਉਸ ਨੂੰ ਪੁਆਇੰਟ ਆਊਟ ਨਹੀਂ ਕਰਨਾ ਚਾਹੁੰਦੀ ਸੀ। ਪਰ ਹੁਣ ਉਸ ਨੂੰ ਯਕੀਨ ਸੀ ਕਿ ਸਬੂਤ ਬਹੁਤ ਜਲਦੀ ਹੀ ਉਸ ਦੇ ਹੱਥਾਂ ਵਿੱਚ ਹੋਵੇਗਾ। ਸਿਰਫ ਤਿੰਨ ਦਿਨ ਦਾ ਇੰਤਜ਼ਾਰ ਕਰਨਾ ਸੀ, ਕਿਉਂਕਿ ਇੰਨੀ ਸਾਰੀ ਰਿਪੋਰਟ ਇੱਕ ਦਿਨ 'ਚ ਹੀ ਮਿਲਣਾ ਨਾਮੁਮਕਿਨ ਸੀ। ਇੰਨੀ ਸਾਰੀ ਰਿਪੋਰਟਾਂ ਲਈ ਘੱਟੋ ਘੱਟ ਤਿੰਨ ਦਿਨ ਦਾ ਟਾਈਮ ਲੱਗਣਾ ਸੀ। ਫਿਰ ਤਿੰਨ ਦਿਨ ਪਲਕ ਝਪਕਦੇ ਹੀ ਬੀਤ ਗਏ ਸਨ। ਚੌਥੇ ਦਿਨ ਸਾਰੀ ਰਿਪੋਰਟ ਉਸਦੇ ਹੱਥ 'ਚ ਸੀ। ਪ੍ਰਿੰਸੀਪਲ ਬਗੈਰ ਕਿਸੇ ਨੂੰ ਦੱਸੇ ਸਕੂਲ ਤੋਂ ਚਲੀ ਗਈ ਸੀ ਤੇ ਸਿੱਧਾ ਅਲਪਨਾ ਦੇ ਘਰ ਜਾ ਕੇ ਰੁਕੀ ਸੀ। ਅਲਪਨਾ ਦੇ ਘਰ ਜਾਂਦੇ ਸਮੇਂ ਉਹ ਉਸ ਨਵਜਾਤ ਬੱਚੇ ਨੂੰ ਵੀ ਆਪਣੇ ਨਾਲ ਲੈ ਜਾਣਾ ਨਹੀਂ ਭੁੱਲੀ ਸੀ, ਕਿਉਂਕਿ ਉਹ ਬੱਚਾ ਇਸ ਘਰ ਦਾ ਹੀ ਸੀ। ਥੋੜੀ ਹੀ ਦੇਰ 'ਚ ਅਲਪਨਾ ਦੀ ਮਾਮੀ ਵੀ ਘਰ ਪਹੁੰਚ ਗਈ ਸੀ ਤੇ ਪ੍ਰਿੰਸੀਪਲ ਨੂੰ ਦੇਖ ਕੇ ਘਬਰਾ ਗਈ। ਪਰ ਫਿਰ ਜਿਵੇਂ ਹੀ ਉਸਨੇ ਉਸ ਬੱਚੇ ਨੂੰ ਦੇਖਿਆ ਤਾਂ ਘੂਰਦੀ ਨਜ਼ਰਾਂ ਨਾਲ ਅਲਪਨਾ ਵੱਲ ਵੱਧ ਪਈ ਤੇ ਆਪਣੀ ਸੱਸ ਨੂੰ ਕਹਿਣ ਲੱਗੀ, ਦੇਖ ਤੇਰੀ ਲਾਡਲੀ ਕੀ ਗੁੱਲ ਖਿਲਾ ਕੇ ਆਈ ਹੈ। ਸਾਡੇ ਮੂੰਹ ਤੇ ਤਾਂ ਇਸਨੇ ਕਾਲਖ ਪੋਤ ਦਿੱਤੀ ਹੈ, ਸਾਡੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਦਿੱਤਾ ਹੈ। ਇਸ ਉਮਰ 'ਚ ਹੀ ਇਹ ਮਾਂ ਬਣ ਬੈਠੀ ਹੈ। ਕਲਪਨਾ ਦੀ ਮਾਮੀ ਦੋਨੇ ਹੱਥਾਂ ਨਾਲ ਅਲਪਨਾ ਨੂੰ ਫੜ ਕੇ ਉਸ ਨੂੰ ਝੰਜੋੜ ਰਹੀ ਸੀ।
ਇਸ ਤੋਂ ਪਹਿਲਾਂ ਕਿ ਅਲਪਨਾ ਨੂੰ ਹੋਰ ਜ਼ਿਆਦਾ ਪਕੜ 'ਚ ਲੈਂਦੀ, ਘਰ ਦੇ ਦਰਵਾਜ਼ੇ ਤੇ ਅਲਪਨਾ ਦੇ ਮਾਮਾ ਅੰਦਰ ਦਾਖਲ ਹੋਏ ਸੀ। ਉਹਨਾਂ ਨੇ ਆਉਂਦੇ ਹੀ ਅਲਪਨਾ ਦੀ ਮਾਮੀ ਨੂੰ ਫੜ ਕੇ ਅਲਪਨਾ ਤੋਂ ਦੂਰ ਕਰ ਦਿੱਤਾ। ਪ੍ਰਿੰਸੀਪਲ ਉਸ ਨਵੇਂ ਜੰਮੇ ਬੱਚੇ ਨੂੰ ਲੈ ਕੇ ਅਲਪਨਾ ਦੀ ਨਾਨੀ ਕੋਲ ਗਈ ਤੇ ਬੱਚਾ ਉਸ ਦੀ ਗੋਦ ਵਿੱਚ ਰੱਖਣ ਦੇ ਬਾਅਦ ਕਹਿਣ ਲੱਗੀ, ਇਹ ਰਹੀ ਤੁਹਾਡੀ ਅਮਾਨਤ, ਇਹ ਬੱਚਾ ਤੁਹਾਡੀ ਨੂੰਹ ਦਾ ਹੈ। ਹੁਣ ਇਹ ਪਤਾ ਨਹੀਂ ਕਿ ਇਹ ਬੱਚਾ ਤੁਹਾਡੇ ਬੇਟੇ ਦਾ ਹੈ ਜਾਂ ਨਹੀਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਬੇਟੇ ਦਾ ਡੀਐਨਏ ਟੈਸਟ ਕਰਵਾ ਕੇ ਇਸ ਬੱਚੇ ਨੂੰ ਸਵੀਕਾਰ ਕਰ ਸਕਦੇ ਹੋ, ਕਿਉਂਕਿ ਤੁਹਾਡੀ ਨੂੰਹ ਇੱਕ ਬਹੁਤ ਹੀ ਧੋਖੇਬਾਜ਼ ਔਰਤ ਹੈ। ਕਲਪਨਾ ਦੀ ਨਾਨੀ ਐਦਾਂ ਹੀ ਹੱਕੀ ਬੱਕੀ ਜਿਹੀ ਲੜਖੜਾਉਂਦੇ ਹੋਏ ਅਲਪਨਾ ਦੀ ਮਾਮੀ ਦੇ ਕੋਲ ਆਈ ਸੀ। ਉਸਨੇ ਕਿਹਾ ਕਿ ਮੈਂ ਤਾਂ ਤੈਨੂੰ ਇੱਕ ਕਾਬਲ ਟੀਚਰ ਸਮਝਦੀ ਸੀ, ਪਰ ਮੈਂ ਗਲਤ ਸੀ। ਜੋ ਔਰਤ ਖੁਦ ਦੀ ਔਲਾਦ ਨੂੰ ਪੈਦਾ ਹੋਣ ਦੇ ਨਾਲ ਹੀ ਅਪਣਾਉਣ ਦੀ ਬਜਾਏ ਉਸ ਨੂੰ ਮਰਨ ਲਈ ਸੁੱਟ ਦੇਵੇ, ਉਹ ਔਰਤ ਕਿਸੇ ਨੂੰ ਕੀ ਸਿੱਖਿਆ ਦੇ ਸਕਦੀ ਹੈ? ਤੂੰ ਤਾਂ ਮਾਂ ਕਹਿਲਾਉਣ ਦੇ ਲਾਇਕ ਹੀ ਨਹੀਂ ਹੈ। ਆਪਣੇ ਹੀ ਛੋਟੇ ਬੱਚੇ ਨੂੰ ਮਰਨ ਲਈ ਛੱਡ ਦਿੱਤਾ ਤੇ ਇਲਜ਼ਾਮ ਇੱਕ ਤੇਰਾਂ ਸਾਲ ਦੀ ਬੱਚੀ ਤੇ ਲਗਾ ਦਿੱਤਾ। ਖੁਦ ਦੀ ਇੱਜ਼ਤ ਬਚਾਉਣ ਲਈ ਇਹ ਜਾਣੇ ਬਗੈਰ ਕਿ ਉਸ ਬੱਚੀ ਦੀ ਜ਼ਿੰਦਗੀ ਤੇ ਉਸ ਦਾ ਕੀ ਅਸਰ ਪਵੇਗਾ, ਤੂੰ ਕਿਸੇ ਨੂੰ ਕੀ ਸਿੱਖਿਆ ਦੇਵੇਗੀ, ਕੀ ਸੀਖ ਦੇਵੇਗੀ? ਉਸ ਟੀਚਰ ਦਾ ਉਸਦੇ ਪਤੀ ਦੇ ਇਲਾਵਾ ਕਿਸੇ ਦੂਸਰੇ ਆਦਮੀ ਨਾਲ ਵੀ ਚੱਕਰ ਸੀ ਤੇ ਉਹ ਬੱਚਾ ਉਸੇ ਦੇ ਆਸਕ ਦਾ ਹੀ ਸੀ, ਤਾਂ ਹੀ ਤਾਂ ਉਹ ਇਸ ਬੱਚੇ ਨੂੰ ਦੁਨੀਆ ਵਿੱਚ ਨਹੀਂ ਲੈਣਾ ਚਾਹੁੰਦੀ ਸੀ। ਅਫਸੋਸ ਹੈ, ਮੈਂ ਤੁਹਾਨੂੰ ਆਪਣੇ ਸਕੂਲ 'ਚ ਨਹੀਂ ਰੱਖ ਸਕਦੀ। ਇੰਨਾ ਕਹਿੰਦੇ ਹੀ ਪ੍ਰਿੰਸੀਪਲ ਉੱਥੋਂ ਚਲੀ ਆਈ ਸੀ। ਅਲਪਨਾ ਨਾਨੀ ਨੂੰ ਪਹਿਲਾਂ ਹੀ ਸਾਰਾ ਸੱਚ ਦੱਸ ਚੁੱਕੀ ਸੀ। ਉਹ ਬੱਚਾ ਕਿਸੇ ਹੋਰ ਦਾ ਨਹੀਂ, ਬਲਕਿ ਅਲਪਨਾ ਦੀ ਮਾਮੀ ਦਾ ਹੀ ਬੱਚਾ ਸੀ, ਜਿਸ ਨੂੰ ਪੈਦਾ ਹੁੰਦੇ ਹੀ ਸੁੱਟ ਦਿੱਤਾ ਸੀ। ਇਹ ਕੋਈ ਪਹਿਲਾ ਬੱਚਾ ਨਹੀਂ ਸੀ। ਅੱਜ ਤੋਂ ਪਹਿਲਾਂ ਵੀ ਉਹ ਆਪਣੇ ਤਿੰਨ ਅਬੋਰਸ਼ਨ ਕਰਵਾ ਚੁੱਕੀ ਸੀ। ਉਸ ਨੂੰ ਬੱਚੇ ਪਸੰਦ ਨਹੀਂ ਸੀ। ਇਹੀ ਵਜ੍ਹਾ ਸੀ ਕਿ ਉਹ ਆਪਣੇ ਬੱਚੇ ਨੂੰ ਹੋਣ ਹੀ ਨਹੀਂ ਦਿੰਦੀ ਸੀ। ਅਲਪਨਾ ਦੇ ਮਾਮਾ ਨੇ ਉਸੇ ਵਕਤ ਉਸ ਔਰਤ ਨੂੰ ਤਲਾਕ ਦੇ ਕੇ ਘਰ ਤੋਂ ਕੱਢ ਦਿੱਤਾ। ਉਹ ਔਰਤ ਸੀ ਹੀ ਇਸੇ ਕਾਬਲ। ਆਪਣੀ ਇੱਜ਼ਤ ਬਚਾਉਣ ਲਈ ਉਸਨੇ ਕਈ ਲੋਕਾਂ ਨੂੰ ਮੁਸੀਬਤ 'ਚ ਪਾਇਆ ਸੀ। ਉਸ ਦੀ ਵਜ੍ਹਾ ਨਾਲ ਸਕੂਲ ਦੀ ਚੰਗੀ ਖਾਸੀ ਇੱਜ਼ਤ ਖਰਾਬ ਹੁੰਦੇ ਹੁੰਦੇ ਬਚ ਗਈ ਸੀ ਤੇ ਉੱਪਰ ਤੋਂ ਇੰਨੇ ਲੋਕਾਂ ਤੇ ਕੀਤੇ ਜਾਣ ਵਾਲਾ ਸ਼ੱਕ। ਅਲਪਨਾ ਛੋਟੀ ਜਿਹੀ ਬੱਚੀ ਸੀ, ਪਰ ਬਿਨਾਂ ਵਜ੍ਹਾ ਉਸ ਤੇ ਇਲਜ਼ਾਮ ਲਗਾ ਕੇ ਉਸ ਦੀ ਜ਼ਿੰਦਗੀ ਬਰਬਾਦ ਕਰਨ ਦੀ ਕੋਸ਼ਿਸ਼ ਕਰਨਾ ਬਹੁਤ ਹੀ ਗਲਤ ਸੀ। ਇਹ ਸਭ ਮਾਫੀ ਦੇ ਕਾਬਲ ਨਹੀਂ ਸੀ ਤੇ ਨਾ ਹੀ ਉਹਨਾਂ ਲੋਕਾਂ 'ਚ ਹੁਣ ਹਿੰਮਤ ਸੀ ਕਿ ਉਸ ਨੂੰ ਮਾਫ ਕਰਕੇ ਉਹ ਦੁਬਾਰਾ ਆਪਣੇ ਕੋਲ ਰੱਖ ਸਕਦੀ। ਮੈਂ ਤੁਹਾਨੂੰ ਲੋਕਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਸ ਦੇ ਪਤੀ ਨੇ ਉਸ ਨੂੰ ਤਲਾਕ ਦੇ ਕੇ ਉਸ ਦੇ ਨਾਲ ਸਹੀ ਕੀਤਾ ਜਾਂ ਗਲਤ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।